ਜੂਨ ਕੇ ਜੁਲਾਈ ਦਾ ਮਹੀਨਾ ਸੀਗਾ, ਬਹੁਤ ਜ਼ਿਆਦਾ ਗਰਮੀ, ਕਹਿ ਲਓ ਵੀ ਕਾਂ ਦੀ ਅੱਖ ਨਿਕਲਦੀ ਸੀ। ਇੰਨੀ ਦੇਰ ਨੂੰ ਡੀਸੀ ਸਾਹਿਬ ਮੇਰੇ ਕੋਲੇ ਆਏ ਅਤੇ ਕੋਲ ਹੀ ਆਪਣੇ ਡੀਆਈ ਸਾਹਿਬ ਖੜ੍ਹੇ ਸੀ। ਮੈਨੂੰ ਕਹਿੰਦੇ, ਯਾਰ ਸਿੱਧੂ, ਗਰਮੀ ਬਹੁਤ ਹੈ, ਸਾਰਾ ਦਿਨ ਮਤਲਬ ਕੋਲਡ ਡਰਿੰਕ ਜਿਹੇ ਪਈ ਜਾਂਦੇ, ਚਾਟੀ ਵਾਲੀ ਲੱਸੀ ਮੰਗਾ ਕੇ ਦੇ। ਮੇਰੇ ਕੋਲ ਹੀ ਸਰਪੰਚ ਖੜ੍ਹਾ ਸੀ ਪਿੰਡ ਦਾ। ਉਹ ਸਰਪੰਚ ਨੂੰ ਮੈਂ ਕਿਹਾ ਸਰਪੰਚ ਯਾਰ ਲੱਸੀ ਮੰਗਾ। ਅਤੇ ਉਹਨੇ ਫੋਨ ਲਾਇਆ, ਕਹਿੰਦਾ ਓਏ ਜੰਟਿਆ, ਕਹਿੰਦਾ ਹਾਂ। ਉਹ ਤੇਰੀ ਚਾਚੀ ਨੇ ਦੇਖੀ ਲੱਸੀ ਪਾਈ ਤਾਂ ਨਹੀਂ ਡੰਗਰਾਂ ਨੂੰ? ਅੱਗੋਂ ਆ ਜਾ, ਨਹੀਂ ਪਾਈ। ਫਿਰ ਐਂ ਕਰ, ਤੂੰ ਐਂ ਕਰ, ਨਾ ਪਾਈ ਤੇ ਇੱਧਰ ਲਿਆ ਤੇ ਨਾਲ ਲੂਣ ਪਾ ਲੈ ਵਿੱਚ ਉਹਦੇ। ਇੱਕ ਮੌੜ ਮੰਡੀ ਰੈਲੀ ਹੋਈ ਸੀਗੀ। ਇਨਪੁਟ ਆਈ ਸੀਆਈਡੀ ਦੀ, ਇੰਟੈਲੀਜੈਂਸ ਦੀ, ਕਿ ਇੱਥੇ ਉਦੋਂ ਕਾਫੀ ਜਥੇਬੰਦੀਆਂ ਸੀਗੀਆਂ, ਈਟੀਟੀ ਵਾਲੇ, ਬੇਰੁਜ਼ਗਾਰ ਲਾਈਨਮੈਨ, ਹੋਰ, ਕਹਿੰਦੇ ਵੀ ਕਾਲੀਆਂ ਝੰਡੀਆਂ ਦਿਖਾਉਣਗੇ। ਤੇ ਹੁਣ ਤਕਰੀਬਨ ਸਾਰੇ ਮਜ਼ਦੂਰ ਜਿਹੜੇ ਕੁਛ ਨਾ ਕੁਛ ਉਹਨਾਂ ਦੀ ਜੇਬ 'ਚ ਹੁੰਦਾ ਹੀ ਹੈ, ਹਾਂ, ਬੀੜੀਆਂ, ਉੜਤਾ ਪੰਛੀ, ਜਰਦਾ ਅਤੇ ਗੋਲੀਆਂ, ਢੇਰ ਲੱਗ ਗਿਆ ਉੱਥੇ। ਚਲੋ ਰੈਲੀ ਸ਼ੁਰੂ ਹੋ ਗਈ ਜੀ, ਉੱਥੇ ਉਹ ਜੈਕਾਰੇ ਲੱਗਣੇ ਸ਼ੁਰੂ ਹੋ ਗਏ। ਡੀਆਈ ਸਾਹਿਬ ਕਹਿੰਦੇ, ਯਾਰ ਸਿੱਧੂ, ਕਹਿੰਦੇ ਜੋਸ਼ ਨਹੀਂ ਹੈ, ਕਹਿੰਦੇ ਇਹ 'ਚ ਜਨਤਾ 'ਚ ਇੰਨਾ, ਸੰਗਤ ਦੇ ਵਿੱਚ ਵੀ ਕੋਈ ਜੈਕਾਰੇ ਚੰਗੀ ਤਰ੍ਹਾਂ ਛੱਡੇ ਨਹੀਂ ਜਾ ਰਹੇ। ਮੈਂ ਸਰ ਜੋਸ਼ ਤਾਂ ਆਪਾਂ ਕੱਢ ਕੇ ਰੱਖ ਲਿਆ ਸਾਰਾ, ਜੈਕਾਰੇ ਕਿੱਥੋਂ ਲੱਗਣੇ। ਉਹਦੇ 'ਚ ਇੱਕ ਹੋਰ ਪੁਆਇੰਟ ਹੁੰਦਾ ਸੀ ਵੀ ਜਦੋਂ ਜਿਹੜੇ ਬੰਦੇ ਨੇ ਕੋਈ ਨਾਅਰਾ ਮਾਰਨਾ ਤਾਂ ਉਦੋਂ ਉਹਨੇ ਪ੍ਰੈਸ ਨਾਲ ਉਹਦੀ ਗਿੱਟਮਿੱਟ ਹੁੰਦੀ ਸੀ। ਜਦੋਂ ਜਿੰਨੀ ਦੇਰ ਪ੍ਰੈਸ 'ਚ ਨਾ ਲੱਗੇ ਤਾਂ ਉਹਦਾ ਮਤਲਬ ਨਾਅਰਾ ਮਾਰਨ ਦਾ ਕੋਈ ਮਤਲਬ ਫਾਇਦਾ ਨਹੀਂ ਸੀਗਾ। ਇੱਦਾਂ ਹੀ ਪਹਿਲੇ ਬੰਦੇ ਨੇ ਪੰਜਾਬ ਸਰਕਾਰ ਮੁਰਦਾਬਾਦ ਨਾਅਰਾ ਲਾਇਆ, ਉਹਨੂੰ ਨਾਲ ਹੀ ਉਹਦੇ ਮੂੰਹ 'ਤੇ ਹੱਥ ਰੱਖਿਆ, ਹੱਥ ਰੱਖ ਕੇ ਦੱਬ ਕੇ ਅਤੇ ਬਾਹਰ ਲੈ ਗਏ। ਜਥੇਦਾਰ ਟਾਈਪ ਬੰਦਾ, ਉਹ ਵੀ ਨਾਅਰਾ ਲਾਉਣ ਲੱਗਿਆ ਅਤੇ ਉਹਦਾ ਮੂੰਹ ਦੱਬ ਕੇ ਅਤੇ ਉਹ ਘੜੀਸ ਕੇ ਲੈ ਗਏ ਜੀ ਉਹਨੂੰ। ਮਤਲਬ ਉਹ ਕਹਿੰਦਾ, ਬੰਦਰੋ ਮੈਂ ਤਾਂ ਜਥੇਦਾਰ ਆ, ਕਹਿੰਦਾ ਮੈਂ ਤਾਂ ਪੰਜਾਬ ਸਰਕਾਰ ਜਿੰਦਾਬਾਦ ਦਾ ਨਾਅਰਾ ਲਾਉਣ ਲੱਗਿਆ ਸੀਗਾ। ਬੱਸ ਬੈਠਾ ਜਾਵੇ ਅਤੇ ਟਿਕਟ ਨਹੀਂ ਲੈਂਦਾ ਸੀ ਮਾਂ ਦਾ ਪੁੱਤ ਉਹ, ਅਤੇ ਅੱਗੋਂ ਜੀ ਚੈੱਕਰ ਚੜ੍ਹ ਗਿਆ। ਜਦੋਂ ਬੰਦੇ ਕੋਲ ਟਿਕਟ ਨਾ ਹੋਵੇ ਨਾ, ਬਹੁਤੇ ਬੰਦੇ ਦੇਖਿਓ ਸੌਣ ਦਾ ਨਾਟਕ ਜਿਹਾ ਕਰਦੇ ਹੁੰਦੇ ਨੇ, ਉਹ ਵੀ ਸੌਣ ਜੇ ਲੱਗ ਗਿਆ ਐਂ ਕਰਕੇ। ਸਾਰੀਆਂ ਟਿਕਟਾਂ ਚੈੱਕ ਕਰ ਲਈਆਂ, ਦੁਬਾਰਾ ਫੇਰ ਆ ਗਿਆ, ਉਹਨੇ ਹੁੱਜ ਮਾਰੀ ਉਹਦੇ ਉਠਾ ਕੇ, ਉਹ ਵੀ ਉੱਠ ਬਈ ਕਾਕਾ ਟਿਕਟ ਦਿਖਾ। ਉਹ ਐਂ ਉੱਠ ਗਿਆ ਅਤੇ ਕਹਿੰਦਾ, ਲੈ ਇਹ ਕੋਈ ਤਰੀਕਾ ਉਠਾਉਣ ਦਾ ਤੈਨੂੰ, ਹੈਂ? ਤੂੰ ਤੂੰ ਮੈਂ ਮੈਂ ਹੋ ਗਈ। ਕਹਿੰਦਾ ਟਿਕਟ ਹੈਗੀ ਹੈ ਮੇਰੇ ਕੋਲੇ ਪਰ ਮੈਂ ਦਿਖਾਉਣੀ ਨਹੀਂ। ਉਹ ਕੀ ਹੋਇਆ ਫਿਰ ਉਹਨੇ ਡਰਾਈਵਰ ਨੂੰ ਕਿਹਾ ਅਤੇ ਗੱਡੀ ਉਹਨੇ ਨੇੜੇ ਇੱਕ ਸੜਕ 'ਤੇ ਮੇਨ ਰੋਡ 'ਤੇ ਚੌਂਕੀ ਸੀਗੀ, ਉਹਨੇ ਗੱਡੀ ਚੌਂਕੀ 'ਚ ਲਾ ਲਈ। ਉਹ ਸਾਰੀ ਗੱਲ ਸੁਣੀ ਥਾਣੇਦਾਰ ਨੇ, ਉਹ ਕਹਿੰਦਾ ਵੀ ਕਾਕਾ ਜੀ ਟਿਕਟ ਦਿਖਾਓ। ਕਹਿੰਦੇ ਐਂ ਨੂੰ ਐਂ ਕਹੋ ਵੀ 10 ਗੁਣਾ ਜੁਰਮਾਨਾ ਲਾ ਦੇ ਮੈਨੂੰ, ਜਿਹੜਾ ਬਣਦਾ ਮੈਂ ਦੇ ਦਿੰਦਾ, ਅਤੇ ਟਿਕਟ ਨਹੀਂ ਦਿਖਾਉਣਾ ਮੇਰੀ ਸਟੈਂਡ। ਉਹ ਥਾਣੇਦਾਰ ਵੀ ਕਹਿੰਦਾ ਵੀ ਯਾਰ ਤੂੰ 10 ਗੁਣਾ ਕਿਰਾਇਆ ਲੈ ਕੇ ਪਾਸੇ ਕਰ ਯਾਰ, ਮੈਂ ਵੀ ਕਾਹਲੀ 'ਚ ਐਂ, ਮੈਂ ਜਾਣਾ, ਮੈਂ ਆਹ ਕਰਨਾ ਉਹ ਕਰਨਾ। ਉਹਦੇ ਮੂੰਹ 'ਚੋਂ ਸਾਲਾ ਨਿਕਲ ਗਿਆ ਹੈ ਨਾ ਚੈੱਕਰ ਨੂੰ। ਉਹ ਕਹਿੰਦਾ ਯਾਰ ਤੂੰ ਕਹਿੰਦਾ ਤੂੰ ਜੇ ਤੂੰ ਅਫਸਰ ਹੈ, ਅਸੀਂ ਵੀ ਅਫਸਰ ਹਾਂ, ਤੂੰ ਸਾਲਾ ਕਿਵੇਂ ਕਿਹਾ? ਤੇ ਉਹਨੇ ਜੀ punjab police ਮੁਰਦਾਬਾਦ ਨਾਅਰੇ ਲਾਉਣੇ ਸ਼ੁਰੂ ਕਰਤੇ, ਚਾਰ ਬੱਸਾਂ ਟੇਢੀਆਂ ਕਰਕੇ ਅਤੇ ਜਾਮ ਲੱਗ ਗਿਆ ਉੱਥੇ। ਬੇ ਟਿਕਟ ਵਾਲਾ ਬੰਦਾ ਸੀਗਾ, ਲਿਆਂਦਾ ਸੀਗਾ, ਅਤੇ ਥਾਣੇਦਾਰ ਸਾਹਿਬ ਸਾਨੂੰ ਹੀ ਗਾਲਾਂ ਕੱਢੀ ਜਾਂਦੇ ਆ। ਅਤੇ ਡੀਐਸਪੀ ਨੇ ਗੱਲ ਸੁਣੀ, ਕਹਿੰਦਾ ਚਲੋ ਕੋਈ ਨਹੀਂ, ਕਹਿੰਦਾ ਬੁਲਾਓ ਕਿੱਥੇ ਆ ਬੰਦਾ ਮੁੰਡਾ। ਜਦੋਂ ਉਹਨਾਂ ਦਾ ਆਪਸ 'ਚ ਰੌਲਾ ਪੈ ਗਿਆ ਰੋਡਵੇਜ ਦਾ ਅਤੇ ਪੁਲਿਸ ਦਾ, ਉਹ ਚੁੱਪ ਕਰਕੇ ਚੌਂਕੀ 'ਚੋਂ ਖਿਸਕ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਦੇਵ ਸਿੰਘ ਵਿਰਕ, ਐਸਪੀ ਰਿਟਾਇਰਡ, ਤੇ ਮੇਰੇ ਨਾਲ ਨੇ ਮੇਰੇ ਦੋਸਤ, ਬਚਪਨ ਦੇ ਦੋਸਤ ਤੇ ਪੁਲਿਸ ਦੇ ਵਿੱਚੋਂ ਰਿਟਾਇਰਡ ਐਸਪੀ ਸਰਦਾਰ ਬਲਜੀਤ ਸਿੰਘ ਸਿੱਧੂ। ਅਸੀਂ ਅੱਜ ਇੱਕ ਨਵਾਂ ਤਜਰਬਾ ਕਰਨ ਲੱਗੇ ਹਾਂ। ਤੁਸੀਂ punjab police ਦੇ ਵਿੱਚ ਨੌਕਰੀ ਕਰਦੇ ਹਾਂ, ਬਥੇਰੇ ਤਣਾਅਪੂਰਨ ਹਾਲਾਤਾਂ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਮਾਨਸਿਕ ਤਣਾਅ ਆ ਜਾਂਦਾ ਹੈ, ਉਹਨਾਂ 'ਚ ਕਈ ਅਜਿਹੀਆਂ ਘਟਨਾਵਾਂ ਵੀ ਵਾਪਰ ਜਾਂਦੀਆਂ ਜਿਨ੍ਹਾਂ ਦਾ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਬਸ ਦਿਮਾਗ ਫਟਣ ਵਾਲਾ ਹੈ। ਈਵਨ ਇੱਥੋਂ ਤੱਕ ਵੀ ਹੁੰਦਾ ਵੀ punjab police ਦੇ ਲਗਭਗ ਹਰ ਮਹੀਨੇ ਇੱਕ ਅੱਧਾ ਪੁਲਿਸ ਮੁਲਾਜ਼ਮ ਆਤਮ ਹੱਤਿਆ ਕਰ ਜਾਂਦਾ। ਇਹਨਾਂ ਹਾਲਾਤਾਂ 'ਚ ਵੀ ਬੜਾ ਸਮਾਂ ਦੇਖਿਆ, ਅੱਤਵਾਦ ਦੇ ਸਮੇਂ ਤੋਂ ਵੀ ਜਾਂ ਬਾਅਦ 'ਚ ਵੀ ਜਾਂ ਹੁਣ ਵੀ ਇਸ ਤਰ੍ਹਾਂ ਦੇ ਔਖੇ ਸਮੇਂ ਵੀ ਦੇਖੇ, ਅਤੇ ਉਹਨਾਂ ਵਿੱਚ ਵੀ ਕੋਈ ਇਹੋ ਜਿਹੇ ਕਰੈਕਟਰ ਮਿਲ ਜਾਂਦੇ, ਕਈ ਇਹੋ ਜਿਹੀਆਂ ਘਟਨਾਵਾਂ ਮਿਲ ਜਾਂਦੀਆਂ। ਅਸੀਂ ਉਹ ਸਾਰੀ ਪੁਲਿਸ ਵਾਲੀਆਂ ਸਖਤ ਯਾਦਾਂ ਨੂੰ ਛੱਡ ਕੇ ਇੱਕ ਨਵੀਂ ਜ਼ਿੰਦਗੀ ਦੀ ਨਵੀਂ ਪਹਿਲ ਦੇ ਨਾਲ, ਨਵੀਂ ਸੋਚ ਦੇ ਨਾਲ ਤੁਹਾਡੇ ਲਈ ਲੈ ਕੇ ਆਏ ਹਾਂ ਸਾਡੇ ਉਹਨਾਂ ਤਜਰਬਿਆਂ ਨੂੰ, ਤਾਂ ਕਿ ਅਸੀਂ ਉਸ ਪੱਖ ਨੂੰ ਵੀ ਪੁਲਿਸ ਦੇ ਤੁਹਾਡੇ ਸਾਹਮਣੇ ਕਰ ਸਕੀਏ ਜਿਹਨੂੰ ਆਮ ਲੋਕਾਂ ਨੇ ਦੇਖਿਆ ਨਹੀਂ ਹੋਇਆ। ਅਤੇ ਉਸ ਤਰ੍ਹਾਂ ਦਾ ਜਿਵੇਂ ਡਿਊਟੀ ਹੁੰਦੀ ਹੈ ਰੈਲੀਆਂ ਦੀ, ਧਰਨਿਆਂ ਦੀ ਜਾਂ ਕੋਈ ਇਸ ਤਰ੍ਹਾਂ ਦੇ, ਉਹਦੇ 'ਚ ਕਈ ਘਟਨਾਵਾਂ ਵਾਪਰ ਜਾਂਦੀਆਂ। ਮੇਰੇ ਨਾਲ ਨੇ ਬਾਈ ਬਲਜੀਤ ਸਿੰਘ ਸਿੱਧੂ ਜੀ। ਇਹਨਾਂ ਦੇ ਬੜੀਆਂ ਬਾਈ ਬਹੁਤ ਸੋਹਣੇ ਲੇਖਕ ਨੇ, ਬਹੁਤ ਸੋਹਣੇ ਓਰੇਟਰ ਨੇ ਅਤੇ ਬਹੁਤ ਹੀ ਕਮਿਊਨੀਕੇਸ਼ਨ ਸਕਿੱਲਸ ਨੇ ਇਹਨਾਂ ਕੋਲੇ। ਅਤੇ ਅਸੀਂ ਜਦੋਂ ਦੋਸਤਾਂ 'ਚ ਬਹਿੰਦੇ ਹਾਂ, ਬੜੀਆਂ ਵਧੀਆ ਗੱਲਾਂ ਸੁਣਾਉਂਦੇ ਆ। ਉਹ ਗੱਲਾਂ 'ਚੋਂ ਕੁਝ ਜਿਹੜੀ ਗੱਲ ਸੁਣਾਈ ਹੈ, ਮੈਂ ਇਹਨਾਂ ਨੂੰ ਯਾਦ ਕਰਾਉਣਾ। ਬਾਈ, ਤੁਸੀਂ ਸੰਗਤ ਦਰਸ਼ਨ ਵਾਲੀ ਗੱਲ ਸੁਣਾਈ ਸੀ, ਉਹ ਸੁਣਾਓ।
ਹਾਂਜੀ ਵਿਰਕ ਸਾਹਿਬ, ਇੱਦਾਂ ਸੀਗਾ, ਮੈਂ ਡੀਐਸਪੀ ਸੀਗਾ ਮੁਕਤਸਰ। ਤੁਹਾਨੂੰ ਪਤਾ ਉਦੋਂ ਜਿਹੜੀ ਸਰਕਾਰ ਸੀਗੀ ਉਸ ਵੇਲੇ ਸੰਗਤ ਦਰਸ਼ਨ ਬਹੁਤ ਹੁੰਦੇ ਸੀ, ਅਤੇ ਸੰਗਤ ਦਰਸ਼ਨ ਦੇ ਵਿੱਚ ਸਾਰੇ ਜਿਹੜੇ ਸਰਕਾਰੀ ਅਫਸਰ ਹੁੰਦੇ ਸੀਗੇ ਉਹ ਸਾਰੇ ਮਗਰ ਮਗਰ ਗੱਡੀਆਂ 'ਤੇ ਜਿੱਥੇ ਸੀਐਮ ਸਾਹਿਬ ਜਾਂਦੇ ਸੀਗੇ ਅਤੇ ਮਗਰੇ ਮਗਰ ਉਹ ਜਾਂਦੇ ਹੁੰਦੇ ਸੀ। ਤਾਂ ਇੱਕ ਪ੍ਰੋਗਰਾਮ ਤੋਂ ਅਗਲੇ ਪ੍ਰੋਗਰਾਮ ਜਦੋਂ ਜਾਂਦੇ ਹੁੰਦੇ ਸੀ ਤਾਂ ਕਿਤੇ ਕੁਰਸੀ ਮਿਲ ਜਾਂਦੀ ਸੀ ਕਿਸੇ ਨੂੰ ਜਾਂ ਬੰਦੇ ਨੂੰ ਖੜ੍ਹੇ ਰਹਿਣਾ ਪੈਂਦਾ ਸੀ। ਈਵਨ ਚੀਫ ਲੈਵਲ ਦੇ ਅਫਸਰ ਜਿਹੜੇ ਵੱਡੇ ਵੱਡੇ ਹੈੱਡ ਆਫ the department ਸੀਗੇ, ਮਤਲਬ ਪਹਿਲੀ ਵਾਰੀ ਮੈਂ ਅਫਸਰ ਇੰਨੇ ਰੁਲਦੇ ਦੇਖੇ ਆ। ਫਿਰ ਉਹਨਾਂ ਨੇ ਇੱਕ ਆਪਣੀਆਂ ਟੀਮਾਂ ਸ਼ੁਰੂ ਕਰਤੀਆਂ ਅੱਗੇ, ਜਿਹੜੀਆਂ ਅੱਗੇ ਜਾ ਕੇ ਐਡਵਾਂਸ ਇੱਕ ਪ੍ਰੋਗਰਾਮ ਦੇ ਉੱਤੇ ਜਾ ਕੇ ਕੁਰਸੀਆਂ ਰੋਕਦੀਆਂ ਹੁੰਦੀਆਂ ਸੀਗੀਆਂ। ਅਤੇ ਇੱਦਾਂ ਹੀ ਇੱਕ ਦਿਨ ਜੂਨ ਕੇ ਜੁਲਾਈ ਦਾ ਮਹੀਨਾ ਸੀਗਾ, ਬਹੁਤ ਜ਼ਿਆਦਾ ਗਰਮੀ, ਕਹਿ ਲਓ ਵੀ ਕਾਂ ਦੀ ਅੱਖ ਨਿਕਲਦੀ ਸੀ, ਅਤੇ ਉਸ ਗਰਮੀ ਦੇ ਵਿੱਚ ਸੀਐਮ ਸਾਹਿਬ ਸੰਗਤ ਦਰਸ਼ਨ ਕਰ ਰਹੇ ਸੀਗੇ। ਤਾਂ ਇੰਨੀ ਦੇਰ ਨੂੰ ਡੀਸੀ ਸਾਹਿਬ ਮੇਰੇ ਕੋਲ ਆਏ ਅਤੇ ਕੋਲ ਹੀ ਆਪਣੇ ਡੀਆਈ ਸਾਹਿਬ ਖੜ੍ਹੇ ਸੀ। ਮੈਨੂੰ ਕਹਿੰਦੇ, ਯਾਰ ਸਿੱਧੂ, ਗਰਮੀ ਬਹੁਤ ਹੈ, ਸਾਰਾ ਦਿਨ ਮਤਲਬ ਕੋਲਡ ਡਰਿੰਕ ਜਿਹੇ ਪਈ ਜਾਂਦੇ, ਚਾਟੀ ਵਾਲੀ ਲੱਸੀ ਮੰਗਾ ਕੇ ਹੈਂ ਯਾਰ, ਕਾਲਜ 'ਚ ਠੰਡ ਪਵੇ ਮਾੜੀ ਮੋਟੀ। ਤਾਂ ਮੇਰੇ ਕੋਲ ਹੀ ਸਰਪੰਚ ਖੜ੍ਹਾ ਸੀ ਪਿੰਡ ਦਾ, ਉਹ ਸਰਪੰਚ ਨੂੰ ਮੈਂ ਕਿਹਾ ਸਰਪੰਚ ਯਾਰ ਲੱਸੀ ਮੰਗਾ।
ਉਦੋਂ ਨੋਕੀਆ ਹੁੰਦੇ ਸੀ 1100, ਉਹਨੇ ਨਾਲ ਹੀ ਗੀਜੇ ਚੋਂ ਕੱਢਿਆ ਨੋਕੀਆ 1100, ਕਾਲ ਲਾ ਲਈ ਆਪਦੇ ਘਰੇ, ਮਤਲਬ ਆਪਦੇ ਸੀਰੀ ਨੂੰ ਲਾਈ ਹੋਣੀ ਉਹਨੇ, ਹਨਾ।
ਅੱਛਾ, ਹਾਂ ਹਾਂ,
ਉਹ ਜਿਵੇਂ ਸਾਰੇ ਕੋਲੇ ਖੜੇ, ਸਭ ਨੂੰ ਉੱਚੀ ਉੱਚੀ ਸੁਣਦਾ ਪੂਰੀ, ਉਹਨੇ ਕੋਈ ਆਵਾਜ਼ ਮਤਲਬ ਹੌਲੀ ਨਹੀਂ ਕੀਤੀ ਆਪਦੀ। ਤੇ ਉਹਨੇ ਫੋਨ ਲਾਇਆ, ਕਹਿੰਦਾ ਓਏ ਜੰਟਿਆ, ਕਹਿੰਦਾ ਹਾਂ।
ਅੱਛਾ ਅੱਛਾ।
ਉਹ ਤੇਰੀ ਚਾਚੀ ਨੇ ਦੇਖੀ ਲੱਸੀ ਪਾਈ ਤਾਂ ਨਹੀਂ ਡੰਗਰਾਂ ਨੂੰ? ਅੱਗੋਂ ਆ ਜਾ, ਨਹੀਂ ਪਾਈ। ਫਿਰ ਐਂ ਕਰ, ਤੂੰ ਐਂ ਕਰ, ਨਾ ਪਾਈ ਤੇ ਇੱਧਰ ਲਿਆ ਤੇ ਨਾਲ ਲੂਣ ਪਾ ਲੈ ਵਿੱਚ ਉਹਦੇ। ਅਸੀਂ ਸਾਡੇ ਬੱਖੀਆਂ ਟੁੱਟ ਗਈਆਂ ਹੱਸਦਿਆਂ ਦੀਆਂ ਉੱਥੇ ਹੱਸ ਹੱਸ ਕੇ। ਕਹਿੰਦਾ ਡੰਗਰਾਂ ਨੂੰ ਪਾਈ ਤਾਂ ਨਹੀਂ? ਕਹਿੰਦਾ ਨਾ ਪਾਈ ਯਾਰ, ਕਹਿੰਦਾ।
ਅੱਛਾ, ਇਹ ਆਮ ਰਿਵਾਜ ਹੁੰਦਾ ਸੀ ਪਿੰਡਾਂ 'ਚ।
ਹਾਂ, ਅਸੀਂ ਸਾਰਾ ਦਿਨ ਉਦਣ ਜਦੋਂ ਵੀ ਸਾਰਾ ਦਿਨ ਇਸ ਗੱਲ ਤੇ ਹੱਸਦੇ ਰਹੇ। ਲੱਸੀ ਵੀ ਆ ਗਈ, ਲੱਸੀ ਪੀਤੀ ਵੀ, ਤੇ ਮਤਲਬ ਲੱਸੀ ਪੀਂਦਾ ਪੀਂਦਾ ਵੀ ਸਾਨੂੰ ਹਾਸਾ ਆਈ ਜਾਵੇ ਬੰਦੇ ਨੂੰ ਦੇਖ ਦੇਖ ਕੇ।
ਤੁਹਾਡੇ ਕਰਮਾਂ 'ਚ ਸੀ ਜਿੰਨੇ, ਜੇ ਡੰਗਰਾਂ ਨੂੰ ਪਾ ਦਿੰਦੇ ਫੇਰ ਤਾਂ ਤੁਹਾਡੇ ਕਰਮਾਂ 'ਚੋਂ ਗਈ ਸੀ, ਹਨਾ?
ਹਾਂ, ਫਿਰ ਡੰਗਰਾਂ, ਹਾਂ, ਫਿਰ ਉਹ ਡੰਗਰਾਂ ਦੀ ਬਜਾਏ ਅਫਸਰਾਂ ਦੇ ਕਰਮਾਂ 'ਚ ਲਿਖੀ ਸੀ ਲੱਸੀ, ਕਹਿੰਦਾ।
ਤੁਹਾਨੂੰ ਜਿਹੜੀ ਠੰਡ ਲੱਸੀ ਨੇ ਪਾਈ ਹੈ। ਬਈ ਲੱਸੀ ਦੀ ਮੈਂ ਸੁਣਾਵਾਂ ਤੈਨੂੰ।
ਹਾਂਜੀ ਹਾਂਜੀ।
ਆਪਣਾ ਬਾਈ ਹੈ ਰਾਜੋ ਮਾਜਰੇ ਵਾਲਾ,
ਹੂੰ।
ਲਾਲੀ, ਉਹ ਨਾ ਛੋਟਾ ਜਿਹਾ ਹੁੰਦਾ ਸੀ, ਉੱਥੇ ਜਿਵੇਂ ਉਹਨਾਂ ਦੇ ਬਾਪੂ ਜੀ ਸੀ, ਬਾਹਰ ਦਲਾਨ ਦੇ ਵਿੱਚ ਮੰਜੇ ਤੇ ਉਹ ਬੈਂਚ ਬੁੰਚ ਡਾਹਿਆ ਹੁੰਦਾ ਸੀ।
ਹਾਂਜੀ। ਹਾਂ। ਹੂੰ।
ਅੱਛਾ, ਜਿਵੇਂ ਪੁਰਾਣੇ ਪਿੰਡਾਂ ਦਾ ਸੀਨ ਹੁੰਦਾ ਸੀ, ਜਿਹੜੇ ਚੰਗੇ ਜਿਨ੍ਹਾਂ ਦੇ ਘਰੇ ਗੈਸਟ ਗੁਸਟ ਆਉਂਦੇ ਤਾਂ ਉਹਨਾਂ ਦੇ ਵੱਡਾ ਚਟੂਰਾ ਤੇ ਲੱਸੀ ਰਿੜਕਦੇ, ਲੱਸੀ ਜਿੰਨੀ ਕੁ ਮਤਲਬ ਪਈ ਹੁੰਦੀ, ਆਉਣ ਸਾਰ ਜਿਹੜੇ ਆਪ ਪੀਣੀ ਹੁੰਦੀ ਜਾਂ ਵਰਤਣੀ ਹੁੰਦੀ, ਮੱਖਣ ਮੁੱਖਣ ਕੱਢ ਕੇ ਤਾਂ ਲੇਡੀਜ਼ ਰੱਖ ਲੈਂਦੀਆਂ ਤੇ ਲੱਸੀ ਉੱਥੇ ਰੱਖ ਲੈਂਦੀਆਂ ਨਾ।
ਹੂੰ। ਹੂੰ। ਹੂੰ।
ਅੱਛਾ, ਬਾਪੂ ਜੀ ਉਹਨਾਂ ਕੋਲੇ, ਲਾਲੀ ਕਹਿੰਦਾ ਵੀ ਜਿਹੜੇ ਬੰਦੇ ਆਉਂਦੇ ਸੀ ਉਹ ਸਭ ਤੋਂ ਪਹਿਲਾਂ ਪੁੱਛਦੇ ਸੀ ਚਾਹ ਪੀਣੀ ਹੈ ਕਿ ਲੱਸੀ ਪੀਣੀ ਹੈ।
ਹਾਂ।
ਅੱਛਾ, ਮੁੰਡੇ ਖੁੰਡੇ ਤਾਂ ਚਾਹ ਨੂੰ ਅੱਜ ਕੱਲ੍ਹ ਪ੍ਰੈਫਰ ਕਰਦੇ ਆ, ਉਦੋਂ ਕਹਿੰਦਾ ਵੀ ਉਹ ਲੱਸੀ ਨੂੰ ਜੈਸੇ ਜ਼ਿਆਦੇ ਕਹਿੰਦੇ ਸੀ ਵੀ ਲੱਸੀ ਲਿਆ ਦਿਓ।
ਪ੍ਰੈਫਰ ਕਰਦੇ ਸੀ, ਹਾਂ, ਪਹਿਲਾਂ।
ਕਹਿੰਦਾ ਇਸੇ ਤਰ੍ਹਾਂ ਇੱਕ ਤਾਇਆ ਆਇਆ ਤੇ ਕਹਿੰਦਾ ਬਾਪੂ ਜੀ ਕਹਿੰਦੇ ਕਿਵੇਂ ਆ, ਲੱਸੀ ਪੀਵੇਂਗਾ? ਕਹਿੰਦਾ ਹਾਂ। ਕਹਿੰਦਾ ਉਹ ਤਾਇਆ ਕਹਿੰਦਾ ਇਉਂ ਕਰ, ਡੋਲੂ ਭਰਾ ਲਿਆ ਲੱਸੀ ਦਾ, ਉਹ 'ਚ ਲੂਣ ਪਾ ਲਈ, ਕਾਲਾ ਲੂਣ ਮਿਰਚ ਪਾ ਲਈ ਤੇ ਚੰਗੀ ਤਰ੍ਹਾਂ ਹਿਲਾ ਕੇ ਲੈ ਆ।
ਹੂੰ। ਹਾਂ।
ਕਹਿੰਦਾ ਮੈਂ ਉੱਥੋਂ ਛੋਟੇ ਜਵਾਕ ਜਿਹੇ ਸੀ, ਮੈਂ ਗਿਆ, ਛਾਲਾਂ ਹੀ ਮਾਰਦਾ ਗਿਆ, ਜਾ ਕੇ ਜਿਵੇਂ ਮਾਤਾ ਨੂੰ ਕਹਿੰਦੇ ਬੇਬੇ ਲੱਸੀ ਮੰਗਾਈ ਹੈ ਬਾਪੂ ਉਹਨਾਂ ਨੇ। ਉਹਨਾਂ ਤਾਂ ਹਾਂ, ਕਹਿੰਦੀ ਕੌਣ ਆਇਆ?
ਤਾਏ ਨੇ, ਤਾਏ ਨੇ।
ਕਹਿੰਦਾ ਮੈਂ ਕਿਹਾ ਤਾਇਆ ਆਇਆ।
ਹੂੰ।
ਕਹਿੰਦਾ ਤਾਇਆ ਕਿਹੜਾ? ਕਹਿੰਦਾ ਜਿਹੜਾ ਤਾਇਆ ਡੰਗਰਾਂ ਜਿੰਨੀ ਲੱਸੀ ਪੀ ਜਾਂਦਾ।
ਅੱਛਾ, ਉਹ ਅਸਲ 'ਚ ਲੱਸੀ ਜਿਹੜੀ ਹੈ ਬਹੁਤ ਵਧੀਆ ਇੱਕ ਕਹਿ ਲਓ ਖੁਰਾਕ ਹੈ, ਜਿਹੜੀ ਜਿੰਨੀ ਆਪਣੇ ਪਿੰਡਾਂ ਦੇ ਵਿੱਚ ਜਿੰਨੇ ਲੋਕੀ ਮਿਹਨਤਕਸ਼ ਲੋਕ ਨੇ, ਉਹਨਾਂ ਨੂੰ ਲੱਸੀ ਨੇ ਹੀ ਬਚਾਇਆ ਹੋਇਆ ਮੈਨੂੰ ਲੱਗਦਾ।
ਹਾਂਜੀ, ਹਾਂ, ਪੱਕੀ ਗੱਲ ਹੈ, ਪੱਕੀ ਗੱਲ ਹੈ।
ਹਾਂ।
ਬਾਈ ਜੀ ਇਸੇ ਤਰ੍ਹਾਂ ਨਾ ਜਿਵੇਂ ਧਰਨਿਆਂ ਦੀ ਜਾਂ ਰੈਲੀਆਂ ਦੀ ਡਿਊਟੀ ਕਰਦੇ, ਬਹੁਤ ਵਾਪਰਦੀਆਂ ਘਟਨਾਵਾਂ, ਜਦੋਂ ਆਪਾਂ ਨੂੰ ਨਾ ਕਰੈਕਟਰ, ਜਿਵੇਂ ਆਪਾਂ ਬਾਹਰ ਡਿਊਟੀ ਹੁੰਦੀ ਹੈ ਇੱਥੇ, ਤੇ ਜਦੋਂ ਆਉਂਦੀ ਹੈ ਜਨਤਾ ਐਂਟਰ ਕਰਦੀ ਹੈ, ਉੱਥੇ ਹਰੇਕ ਦੇ ਅਲੱਗ-ਅਲੱਗ ਹੁੰਦੇ ਆ।
ਤੇ ਹਾਂਜੀ ਹਾਂਜੀ।
ਸਾਡੇ ਇੱਕ ਅਸੀਂ ਰੈਲੀ ਸੀ ਤੇ ਉੱਥੇ ਸਰਚ ਕਰੀ ਜਾਈਏ ਤੇ ਇੱਕ ਪਰਸ ਜੇਬ 'ਚ ਪਾਇਆ ਤੇ ਉਹ ਬੰਦਾ ਸਰਚ ਨਾ ਕਰਨ ਦੇਵੇ। ਅੱਛਾ, ਪੁਲਿਸ ਦੀ ਨਿਗਾਹ ਸ਼ੱਕ, ਜੇ ਕੋਈ ਰੋਕੇ ਤਾਂ ਜ਼ਿਆਦਾ ਸ਼ੱਕ ਜਾਂਦਾ ਹੈ ਨਾ। ਤੇ ਉਹਦੇ 'ਚ ਮਤਲਬ ਵੀ ਕੀ ਹੈ ਇਹਦੀ ਜੇਬ ਦੇ ਵਿੱਚ, ਉਹ ਜਦੋਂ ਕੱਢਿਆ ਹੈ ਨਾ, ਤਾਂ ਇੱਕ ਤਾਂ ਚਲੋ ਕੋਈ ਇਹੋ ਜਿਹੀ ਚੀਜ਼ ਹੈ ਵੀ ਚੈਨਲ 'ਤੇ ਨਾਂ ਨਹੀਂ ਲੈਣ ਵਾਲਾ, ਟੀਵੀ ਦੇ ਸਾਹਮਣੇ ਲੈਣਾ। ਇੱਕ ਉਹਦੇ ਵਿੱਚ ਜਿਹੜਾ ਸੀ ਬਾਬਾ ਸੀ, ਨਾਲ ਉਹਦੇ ਘਰ ਵਾਲੀ ਦੀ ਫੋਟੋ। ਅਸੀਂ ਕਹੇ ਇਹ ਤਾਂ ਮਾਨ ਨਾਲ ਦਿਖਾਉਣ ਵਾਲੀ ਹੈ, ਇਹੋ ਜਿਹੀਆਂ ਘਟਨਾ ਤਾਂ ਛੋਟੀਆਂ ਛੋਟੀਆਂ ਹੁੰਦੀਆਂ ਤੇ ਉਹ ਬਾਅਦ 'ਚ ਮਤਲਬ ਲੱਗਦੀਆਂ ਵੱਡੀਆਂ। ਇਸ ਤਰ੍ਹਾਂ ਰੈਲੀ ਦੀਆਂ, ਜਿਹੜੀ ਰੈਲੀ ਦੀ ਚੈਕਿੰਗ ਹੈ, ਉਹ ਤੁਹਾਡਾ ਵੀ ਕੋਈ ਕਿੱਸਾ ਯਾਦ ਹੈ?
ਹਾਂ, ਮੇਰਾ ਬੜਾ ਦਿਲਚਸਪ ਕਿੱਸਾ ਹੈ। ਇੱਕ ਮੌੜ ਮੰਡੀ ਰੈਲੀ ਹੋਈ ਸੀਗੀ ਤੇ ਉਹ ਕਿਸੇ ਲੀਡਰ ਨੇ ਕੀਤੀ ਸੀ, ਮਤਲਬ ਸੀਐਮ ਨੂੰ ਕਹ ਲਓ ਆਪਣਾ ਸ਼ਕਤੀ ਪ੍ਰਦਰਸ਼ਨ ਜਿਵੇਂ ਇਕੱਠ ਕਰਕੇ ਦਿਖਾਉਣਾ ਹੁੰਦਾ। ਤਾਂ ਉਸ ਰੈਲੀ ਦੇ ਵਿੱਚ ਇਨਪੁਟ ਆਈ ਸੀਆਈਡੀ ਦੀ, ਇੰਟੈਲੀਜੈਂਸ ਦੀ, ਕਿ ਇੱਥੇ ਉਦੋਂ ਕਾਫੀ ਜਥੇਬੰਦੀਆਂ ਸੀਗੀਆਂ, ਈਟੀਟੀ ਵਾਲੇ, ਬੇਰੁਜ਼ਗਾਰ ਲਾਈਨਮੈਨ ਹੋਰ, ਕਹਿੰਦੇ ਵੀ ਕਾਲੀਆਂ ਝੰਡੀਆਂ ਦਿਖਾਉਣਗੇ। ਤਾਂ ਉਹ ਚੈਲੰਜ ਹੋ ਗਿਆ ਇੱਕ ਤਰ੍ਹਾਂ, ਉਹ ਵੀ ਕਾਲੀ ਝੰਡੀ ਦਿਖਾ ਸਕਦੇ ਨੇ, ਕੋਈ ਪਰਨਾ ਦਿਖਾ ਸਕਦਾ ਕਾਲਾ, ਹੈ ਨਾ। ਅਤੇ ਪਹਿਲੀ ਵਾਰੀ ਸੀ ਵੀ ਗੇਟ 'ਤੇ ਜਿਹੜੀ ਫਰਿਸਕਿੰਗ 'ਤੇ ਮੇਰੀ ਡਿਊਟੀ ਲੱਗੀ, ਉਦੋਂ ਮੈਂ ਐਸਪੀ ਸੀਗਾ, ਅਤੇ ਇੱਕ ਡੀਆਈਜੀ ਸਾਰੇ ਗੇਟਾਂ ਦੇ ਉੱਤੇ ਸੁਪਰਵਿਜ਼ਨ 'ਤੇ ਲੱਗਿਆ ਫਰਿਸਕਿੰਗ ਵਾਸਤੇ।
ਅੱਛਾ ਜੀ।
ਉਹ ਹੋ ਗਿਆ ਵੀ ਕੋਈ ਚੀਜ਼ ਅੰਦਰ ਨਹੀਂ ਜਾਣ ਦੇਣੀ, ਮਤਲਬ ਪੂਰਾ ਚੰਗੀ ਤਰ੍ਹਾਂ ਫਰਿਸਕਿੰਗ ਕਰਨੀ ਹੈ। ਉਹ ਪੁਲਿਸ ਨੇ ਚੂੜੀ ਕੱਸਤੀ ਅਤੇ ਸਾਰਾ ਸਮਾਨ ਜਿੰਨਾ ਦੀ ਉਹ ਤੁਸੀਂ ਮੌੜ ਮਾਨਸਾ ਅਤੇ ਉੱਧਰੋਂ ਕੁਛ ਜਿਹੜਾ ਰੈਲੀਆਂ ਦਾ ਉਦੋਂ ਇਕੱਠ ਕਰਨ ਵਾਸਤੇ ਪ੍ਰਵਾਸੀ ਮਜ਼ਦੂਰ ਬਹੁਤ ਲਿਆਂਦੇ ਹੋਏ ਸੀ ਉਹਨਾਂ ਨੇ।
ਹਾਂਜੀ ਹਾਂਜੀ।
ਤੇ ਹੁਣ ਤਕਰੀਬਨ ਸਾਰੇ ਮਜ਼ਦੂਰ ਜਿਹੜੇ ਕੁਛ ਨਾ ਕੁਛ ਉਹਨਾਂ ਦੀ ਜੇਬ 'ਚ ਹੁੰਦਾ ਹੀ ਆ, ਹੈਂ। ਅਤੇ ਉਹ ਉਹਨਾਂ ਦੀ ਸਰਚ ਕਰਕੇ ਸਾਰਾ ਸਮਾਨ ਕੱਢ ਕੇ ਰੱਖ ਲਿਆ ਇੱਕ ਪਾਸੇ। ਉਹਦੇ 'ਚ ਆਹ ਬੀੜੀਆਂ, ਉੜਤਾ ਪੰਛੀ, ਜਰਦਾ ਅਤੇ ਗੋਲੀਆਂ, ਢੇਰ ਲੱਗ ਗਿਆ ਉੱਥੇ।
ਹਾਂਜੀ।
ਤੇ ਡੀਆਈ ਸਾਹਿਬ ਆਏ, ਕਹਿੰਦੇ ਯਾਰ ਸਿੱਧੂ ਆਹ ਕੀ? ਕਹਿੰਦਾ ਵੀ ਯਾਰ ਭੈੜਾ ਭੈੜਾ ਲੱਗਦਾ। ਅਤੇ ਅਸੀਂ ਇੱਕ ਡਸਟਬਿਨ ਮੰਗਾ ਕੇ ਉਹਦੇ 'ਚ ਰੱਖਤਾ।
ਹਾਂਜੀ।
ਚਲੋ ਰੈਲੀ ਸ਼ੁਰੂ ਹੋ ਗਈ ਜੀ, ਉੱਥੇ ਉਹ ਜੈਕਾਰੇ ਲੱਗਣੇ ਸ਼ੁਰੂ ਹੋ ਗਏ, ਸੀਐਮ ਸਾਹਿਬ ਜਿੰਦਾਬਾਦ। ਤੇ ਡੀਆਈ ਸਾਹਿਬ ਕਹਿੰਦੇ ਯਾਰ ਸਿੱਧੂ, ਕਹਿੰਦੇ ਜੋਸ਼ ਨਹੀਂ ਹੈ, ਕਹਿੰਦੇ ਇਹ 'ਚ
ਹਾਂਜੀ
ਜਨਤਾ 'ਚ ਇੰਨਾ, ਸੰਗਤ ਦੇ ਵਿੱਚ ਵੀ ਕੋਈ ਜੈਕਾਰੇ ਚੰਗੀ ਤਰ੍ਹਾਂ ਛੱਡੇ ਨਹੀਂ ਜਾ ਰਹੇ।
ਹਾਂਜੀ ਹਾਂਜੀ ਹਾਂਜੀ।
ਮੈਂ ਸਰ ਜੋਸ਼ ਤਾਂ ਪਾ ਕੱਢ ਕੇ ਰੱਖ ਲਿਆ ਸਾਰਾ, ਜੈਕਾਰੇ ਕਰ ਲੈਣੇ। ਅੱਛਾ, ਉਹ ਤੋਂ ਬਾਅਦ ਕੀ ਹੁੰਦਾ ਸੀਗਾ ਵੀ ਜਿਵੇਂ ਜਿਹੜੇ ਧਰਨਾਕਾਰੀ, ਮੁਜ਼ਾਹਰਾਕਾਰੀ ਜਿਹੜੇ ਜਿਨ੍ਹਾਂ ਨੇ ਰੌਲਾ ਪਾਉਣਾ ਹੁੰਦਾ ਸੀਗਾ, ਉਹਨਾਂ ਵਾਸਤੇ ਅਲੱਗ-ਅਲੱਗ ਟੀਮਾਂ ਬਣਾਈਆਂ ਹੁੰਦੀਆਂ ਸੀ।
ਹਾਂਜੀ ਹਾਂਜੀ।
ਤੁਹਾਨੂੰ ਵੀ ਪਤਾ ਤੁਸੀਂ ਬਣਾਉਂਦੇ ਰਹੇ।
ਹਾਂਜੀ ਹਾਂਜੀ।
ਟੀਮਾਂ ਬਣਾਈਆਂ ਹੁੰਦੀਆਂ ਸੀ ਜਿਹੜੀਆਂ, ਮਤਲਬ ਇੱਕ ਟੀਮ ਤਾਂ ਹੁੰਦੀ ਸੀ ਜਦੋਂ ਕਿਸੇ ਨੇ ਨਾਅਰਾ ਮਾਰਨਾ ਤਾਂ ਉਹਦੇ ਅੱਗੇ ਉਹਨੇ ਇੱਕ ਪੰਜਾਬ ਸਰਕਾਰ ਜਿੰਦਾਬਾਦ ਦਾ ਇੱਕ ਵੱਡਾ ਸਾਰਾ ਝੰਡਾ ਬਣਾਇਆ ਹੁੰਦਾ ਸੀ, ਦੋ ਜਣਿਆਂ ਨੇ ਝੰਡਾ ਅੱਗੇ ਕਰ ਲੈਣਾ।
ਹਾਂਜੀ।
ਤੇ ਇੱਕ ਜਿਹੜੀ ਟੀਮ ਨੇੜੇ ਹੁੰਦੀ ਸੀ ਉਹ ਰੋਆਂ ਵੰਡੀਆਂ ਹੁੰਦੀਆਂ ਸੀਗੀਆਂ ਵੀ ਆਹ ਚਾਰ ਲਾਈਨਾਂ ਤੁਹਾਡੇ ਕੋਲੇ ਆ, ਉਹ ਜਿਹੜੀਆਂ ਪਿਕਅਪ ਪਾਰਟੀਆਂ ਹੁੰਦੀਆਂ ਉਹ ਬਣਾਈਆਂ ਹੋਈਆਂ ਸੀ।
ਹਾਂਜੀ। ਹਾਂਜੀ।
ਤਾਂ ਜੀ ਉਹ ਮਗਰੋਂ ਉਹਨੂੰ ਚੱਕ ਲੈਂਦੇ ਸੀ ਤੇ ਉਹ ਬਾਹਰ ਜਾ ਕੇ ਬੱਸ 'ਚ ਬਿਠਾ ਦਿੰਦੇ ਸੀ।
ਹਾਂਜੀ।
ਉਹ ਇਨ ਦੀ ਮੀਨ ਟਾਈਮ ਜਦੋਂ ਜਿੰਨੀ ਦੇਰ ਬੱਸ 'ਚ ਬਿਠਾਉਂਦੇ ਬਿਠਾਉਂਦੇ ਨਾ, ਉਹ ਮਾਰ ਮਾਰ ਕੇ ਹੁੱਜਾਂ ਉਹ ਬੰਦੇ ਦਾ ਮਤਲਬ ਘਾਣ ਕਰ ਦਿੰਦੇ ਸੀ।
ਹਾਂਜੀ। ਹਾਂਜੀ।
ਤੇ ਚਲੋ ਰੈਲੀ ਸ਼ੁਰੂ ਹੋ ਗਈ।
ਹਾਂਜੀ।
ਤਾਂ ਉਹਦੇ 'ਚ ਇੱਕ ਹੋਰ ਪੁਆਇੰਟ ਹੁੰਦਾ ਸੀ ਵੀ ਜਦੋਂ ਜਿਹੜੇ ਬੰਦੇ ਨੇ ਕੋਈ ਨਾਅਰਾ ਮਾਰਨਾ ਤਾਂ ਉਦੋਂ ਉਹਨੇ ਪ੍ਰੈਸ ਨਾਲ ਉਹਦੀ ਗਿੱਟਮਿੱਟ ਹੁੰਦੀ ਸੀ।
ਹੂੰ।
ਜਦੋਂ ਜਿੰਨੀ ਦੇਰ ਪ੍ਰੈਸ 'ਚ ਨਾ ਲੱਗੇ ਤਾਂ ਉਹਦਾ ਮਤਲਬ ਨਾਅਰਾ ਮਾਰਨ ਦਾ ਕੋਈ ਮਤਲਬ ਫਾਇਦਾ ਨਹੀਂ ਸੀਗਾ। ਤਾਂ ਉਹ ਪ੍ਰੈਸ ਵਾਲਿਆਂ 'ਤੇ ਨਿਗਾਹ ਹੁੰਦੀ ਸਾਡੀ ਵੀ ਜਦੋਂ ਪ੍ਰੈਸ ਵਾਲੇ ਇੱਕ ਇੱਕ ਪਾਸੇ ਨੂੰ ਦੇਖਣਗੇ ਜਾਂ ਇੱਕਦਮ ਟਰਨ ਕਰਨਗੇ ਤਾਂ ਸਮਝ ਲਓ ਕਿ ਨਾਅਰਾ ਵੱਜਣ ਲੱਗਿਆ ਉਸ ਪਾਸੇ।
ਹਾਂ। ਹਾਂਜੀ ਹਾਂਜੀ।
ਇੱਦਾਂ ਹੀ ਪਹਿਲੇ ਬੰਦੇ ਨੇ ਪੰਜਾਬ ਸਰਕਾਰ ਮੁਰਦਾਬਾਦ ਨਾਅਰਾ ਲਾਇਆ, ਉਹਨੂੰ ਨਾਲ ਹੀ ਉਹਦੇ ਮੂੰਹ 'ਤੇ ਹੱਥ ਰੱਖਿਆ, ਹੱਥ ਰੱਖ ਕੇ ਦੱਬ ਕੇ ਤੇ ਬਾਹਰ ਲੈ ਗਏ।
ਹਾਂਜੀ। ਹਾਂਜੀ।
ਇੰਨੀ ਦੇਰ ਨੂੰ ਇੱਕ ਹੋਰ ਪਰਲੇ ਪਾਸੇ ਨੇ ਨਾਅਰਾ ਲਾਇਆ, ਉਹਨੂੰ ਵੀ ਦੱਬ ਕੇ ਬਾਹਰ ਲੈ ਗਏ।
ਹਾਂਜੀ।
ਤੇ ਇੰਨੀ ਦੇਰ ਨੂੰ ਇੱਕ ਹੋਰ ਖੜਾ ਹੋਇਆ ਜਥੇਦਾਰ ਟਾਈਪ ਬੰਦਾ, ਉਹ ਵੀ ਨਾਅਰਾ ਲਾਉਣ ਲੱਗਿਆ ਤੇ ਉਹਦਾ ਮੂੰਹ ਦੱਬ ਕੇ ਤੇ ਉਹ ਘੜੀਸ ਕੇ ਲੈ ਗਏ ਜੀ ਉਹਨੂੰ, ਮਤਲਬ
ਹਾਂਜੀ। ਹਾਂ। ਬਾਹਰ ਨੂੰ।
ਬਾਹਰ ਨੂੰ ਲੈ ਗਏ।
ਹਾਂਜੀ।
ਜਾਂਦੇ ਜਾਂਦੇ ਉਹਦੇ ਵੀ ਹੁੱਜਾਂ ਹਾਜਾਂ ਮਾਰ ਕੇ ਉਹਦਾ ਜਦੋਂ ਬਾਹਰ ਉਹ ਹੱਥ ਪਾਸੇ ਕੀਤਾ, ਉਹ ਕਹਿੰਦਾ ਬੰਦਰੋ ਮੈਂ ਤਾਂ ਜਥੇਦਾਰ ਆ, ਕਹਿੰਦਾ ਮੈਂ ਤਾਂ ਪੰਜਾਬ ਸਰਕਾਰ ਜਿੰਦਾਬਾਦ ਦਾ ਨਾਅਰਾ ਲਾਉਣ ਲੱਗਿਆ ਸੀਗਾ। ਤੇ ਉਹ ਕਹਿੰਦੇ ਬਾਬਾ ਹੁਣ ਸਾਨੂੰ ਕੀ ਪਤਾ ਵੀ ਤੂੰ ਜਿੰਦਾਬਾਦ ਬੋਲੇਗਾ ਕਿ ਮੁਰਦਾਬਾਦ ਬੋਲੇਗਾ।
ਉਹਦਾ ਸੇਵਾ ਹੋ ਗਈ।
ਉਹਦੇ ਵਿਚਾਰੇ ਦਾ ਬਿਨਾਂ ਵਜ੍ਹਾ ਹੀ ਕਹ ਲਓ, ਚਲੋ ਅਸੀਂ ਤਾਂ ਉਸ ਤੋਂ ਸੌਰੀ ਫੀਲ ਕੀਤੀ ਬਾਅਦ 'ਚ ਵੀ ਨਹੀਂ ਪਤਾ ਨਹੀਂ ਸੀ ਵੀ ਤੈਨੂੰ ਲੋੜ ਕੀ ਸੀ ਜਿੰਦਾਬਾਦ ਨਾਅਰਾ ਲਾਉਣ ਦੀ, ਹੈ ਨਾ।
ਇਹਨਾਂ ਹਾਂ। ਅੱਛਾ, ਇਹਨਾਂ ਰੈਲੀਆਂ 'ਚ ਵੀ ਨਾ ਜਿਹੜੇ ਆਹ ਪ੍ਰੋਟੈਸਟ ਦੇ ਆ, ਇਹ ਅਲੱਗ-ਅਲੱਗ ਹਾਲਾਤ ਆਉਂਦੇ ਰਹਿੰਦੇ ਆ। ਇੱਕ ਕੇਰਾਂ ਚੱਲਿਆ ਸੀ ਜੁੱਤੀ ਮਾਰਨ ਵਾਲਾ, ਹੈਨਾ?
ਹੂੰ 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 ਹਾਂ।
ਅੱਛਾ, ਆਪਾਂ ਨੂੰ ਇੰਸਟਰਕਸ਼ਨ ਉਵੇਂ ਆਉਂਦੀਆਂ ਰਹੀਆਂ ਵੀ ਜਿਵੇਂ ਜੁੱਤੀ ਮਾਰਨ ਵਾਲਾ, ਮੇਰਾ ਖਿਆਲ ਹੈ ਵੀ ਉਹਨੇ ਨਾ ਅਰਬ ਕੰਟਰੀ ਚੋਂ ਮਜਾਇਲਾਂ ਤੋਂ ਨਹੀਂ ਡਰਦੇ ਸੀ ਜਿੰਨੀ ਉਹ ਜੁੱਤੀ ਤੋਂ ਡਰਦੇ ਸਨ, ਵੀ ਉਹ ਪਤਾ ਨਹੀਂ ਕੀ ਹੋ ਜਾਣ।
ਜੁੱਤੀ ਤੋਂ, ਹਾਂ ਹਾਂ।
ਜਾਂ ਤਾਂ ਮੈਨੂੰ ਲੱਗਦਾ ਵੀ ਆਪਣੇ 'ਚ ਪ੍ਰੋਟੈਸਟ ਨੂੰ ਜਾਂ ਵਿਰੋਧ ਨੂੰ ਸਹਿਣ ਦੀ ਸ਼ਕਤੀ ਨਹੀਂ, ਤੇ ਤਾਂ ਇੰਨਾ ਜ਼ਿਆਦਾ ਪੁਲਿਸ ਨੂੰ ਓਵਰ ਐਕਟਿਵ ਕਰ ਦਿੰਦੇ ਆ, ਜਾਂ ਮੇਬੀ ਕੁਛ ਇਸ ਤਰ੍ਹਾਂ ਹੁੰਦਾ ਵੀ ਜਿਹਦੇ ਨਾਲ ਪੁਲਿਸ ਲੋੜੋਂ ਵੱਧ ਐਕਟਿਵ ਹੋਈ ਤੇ ਕਈ ਵਾਰੀ ਆਮ ਪਬਲਿਕ ਨੂੰ ਮਿਸਬਿਹੇਵ ਵੀ ਹੋ ਜਾਂਦਾ।
ਵਿਰਕ ਸਾਹਿਬ, ਇਹ 'ਚ ਇੱਕ ਹੋਰ ਗੱਲ ਵੀ ਹੈ।
ਹਾਂ।
ਮੇਰੀ ਜਿਵੇਂ ਕਈ ਪ੍ਰੋਟੈਸਟਰਸ ਨਾਲ ਗੱਲ ਹੋਈ ਵੀ ਯਾਰ ਤੁਸੀਂ ਧਰਨਾ ਮੁਜ਼ਾਹਰਾ ਲਾਉਣਾ ਹੁੰਦਾ, ਤੁਹਾਡੀ ਮੰਗ ਕਿਸੇ ਪੰਜਾਬ ਸਰਕਾਰ ਨਾਲ ਹੁੰਦੀ ਹੈ, ਪਰ ਤੁਸੀਂ ਵਰਸਸ ਪੁਲਿਸ ਕਿਉਂ ਹੋ ਜਾਂਦੇ ਹੋ? ਪੁਲਿਸ ਨੇ ਤਾਂ ਕੋਈ ਤੁਹਾਡਾ ਨਾ ਕੋਈ ਫਾਇਦਾ ਨਾ ਨੁਕਸਾਨ ਕਰਨਾ।
ਹਾਂ।
ਉਹ ਕਹਿੰਦਾ ਜੀ ਸਾਡੇ ਪ੍ਰਤੀ ਸਰਕਾਰ ਬੜੀ ਉਦਾਸੀਨ ਰਹਿੰਦੀ ਹੈ, ਜੇ ਅਸੀਂ ਧਰਨਾ ਲਾਈਏ, ਮੁਜ਼ਾਹਰਾ ਲਾਈਏ, ਕੋਈ ਗੌਲਦਾ ਹੀ ਨਹੀਂ।
ਹਾਂਜੀ।
ਜਦੋਂ ਅਸੀਂ ਵਾਇਲੈਂਟ ਹੁੰਦੇ ਹਾਂ, ਸਾਡੇ ਨਾਲ ਸਾਡੇ ਕੋਲ ਦੋ ਚਾਰ ਬੰਦੇ ਜ਼ਖਮੀ ਹੁੰਦੇ ਨੇ, ਅਸੀਂ ਘਸੁੰਨ ਮੁੱਕੀ ਹੁੰਦੇ ਹਾਂ, ਸਾਡੀ ਗੱਲ ਤਾਂ ਹੀ ਸੁਣੀ ਜਾਂਦੀ ਹੈ।
ਹਾਂਜੀ।
ਇਸ ਦਾ ਕਾਰਨ ਇਹ ਵੀ ਹੈਗਾ ਕਿ ਜਦੋਂ ਕੋਈ ਬੰਦਾ ਨੋਰਮਲ ਜਿਹੜੀ ਚੀਜ਼ ਹੈ, ਨੋਰਮਲ ਕੋਰਸ ਦੇ ਵਿੱਚ ਸਰਕਾਰ ਗੱਲ ਨਹੀਂ ਸੁਣਦੀ।
ਇੱਕ ਹਾਂਜੀ। ਮੈਂ ਤੁਹਾਨੂੰ ਇੱਕ ਘਟਨਾ ਦੱਸਦਾ, ਇੱਥੇ ਨਾ ਉਦੋਂ ਜੁੱਤੀ ਕਾਂਡ ਜੇ ਵਾਹਵਾ ਵਾਪਰ ਰਹੇ ਸੀ ਤੇ ਕਿਸੇ ਲੀਡਰ ਨੇ ਆਉਣਾ ਸੀ, ਚੰਗੇ ਨਾਮੀ ਲੀਡਰ ਨੇ ਆਉਣਾ ਸੀ। ਮੇਰੀ ਡਿਊਟੀ ਲੱਗੀ ਉਦੋਂ ਸੈਕਟਰ ਏ ਨਹੀਂ ਬਣਾ ਲੈਂਦੇ ਪਹਿਲੇ ਜਿਹੜੇ ਅੱਗੇ ਸੈਕਟਰ ਹੁੰਦੇ ਆ, ਸਭ ਤੋਂ ਸੈਂਸਿਟਿਵ ਸੈਕਟਰ ਹੁੰਦੇ ਆ।
ਪਹਿਲੇ ਹਾਂ ਹਾਂ, ਉਹ ਸਭ ਤੋਂ ਸੈਂਸਿਟਿਵ ਸੈਕਟਰ ਹੁੰਦਾ।
ਅੱਛਾ, ਉਹਦੇ 'ਚ ਹਰ ਟਾਈਮ ਟੈਨਸ਼ਨ ਤਾਂ ਹੁੰਦੀ ਹੁੰਦੀ ਆ ਵੀ ਆਹ ਵੀ ਵਾਪਰ ਗਿਆ।
ਹਾਂ, ਇਕੱਲੇ ਇਕੱਲੇ ਬੰਦੇ ਨੂੰ।
ਉਹਦੇ 'ਚ ਸਾਡੇ ਲਾਏ ਜਿਹੜੇ ਵਧੀਆ ਐਕਟਿਵ ਮੁਲਾਜ਼ਮ ਹੁੰਦੇ ਆ, ਸਾਡੀ ਟੀਮ ਹੁੰਦੀ ਆ, ਉਹ ਹੀ ਲਾਈ ਹੁੰਦੇ ਆ।
ਹਾਂਜੀ।
ਉਦੋਂ ਜਿਵੇਂ ਆਪਾਂ ਨੂੰ ਟ੍ਰੇਨਿੰਗ ਦੌਰਾਨ ਵੀ ਜਾਂ ਤਜਰਬੇ ਦੌਰਾਨ ਵੀ ਆਪਣਾ ਬੰਦੇ ਦੇ ਨਾ ਹੱਥਾਂ 'ਤੇ ਬਹੁਤ ਧਿਆਨ ਹੁੰਦਾ ਵੀ ਬੰਦੇ ਦੇ ਹੱਥ ਕੀ ਕਰਦਾ, ਹਰਕਤ ਕੀ ਕਰਦਾ।
ਹਰਕਤ ਕੀ ਕਰਦਾ ਹੈ। ਹੂੰ
ਇਹਨੂੰ ਨਾ ਇੱਕ 45-50 ਸਾਲ ਦਾ ਬੰਦਾ ਜਦੋਂ ਕੁਰਸੀ 'ਤੇ ਬੈਠੇ ਸੀ ਤੇ ਜਦੋਂ ਝੁੱਕ ਕੇ ਜੇ ਨਾ ਇਸ ਤਰ੍ਹਾਂ ਖੁਰਕ ਕਰਨ ਲੱਗਿਆ, ਉਹ ਹੌਲਦਾਰ ਨੇ ਸਮਝਿਆ ਕਿਤੇ ਵੀ ਜੁੱਤੀ ਲਾਹੁਣ ਲੱਗਿਆ, ਉਹ ਭੱਜ ਕੇ ਉਹਦੇ ਤੇ ਡਾਈ ਮਾਰੀ।
ਹੂੰ ਅੱਛਾ ਅੱਛਾ,
ਅੱਛਾ, ਉਹ ਦੋ ਤਿੰਨ, ਇੱਕ ਉਹ ਤਾਂ ਡਿੱਗਣਾ ਹੀ ਡਿੱਗਣਾ ਸੀਗਾ, ਨਾਲ ਦੋ ਤਿੰਨ ਹੋਰ ਡਿੱਗ ਪਏ।
ਹਾਂ,
ਉਹ ਸਾਰੀ ਪ੍ਰੈਸ ਦਾ ਧਿਆਨ ਵੀ ਇੱਧਰ ਕੀ ਹੋ ਗਿਆ। ਉਹ ਕਹਿੰਦਾ ਜੀ ਜੁੱਤੀ ਲਾਹੁਣ ਲੱਗਿਆ ਸੀ।
ਜੁੱਤੀ ਲਾਉ, ਹਾਂ, ਮੈਂ ਤਾਂ ਖੋਲ
ਉਹ ਕਹਿੰਦਾ ਕਾਹਨੂੰ, ਮੇਰੇ ਤਾਂ ਖੁਰਕ ਹੋਣ ਲੱਗੀ ਸੀ, ਉਹਦੇ ਪੱਟੀ ਕੀਤੀ ਹੋਈ। ਬਹੁਤ ਬਹੁਤ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਜਿਹੜੀਆਂ ਨੇ।
ਬੜੀਆ।
ਅੱਛਾ, ਜਿਹੜੀ ਜਾਂ ਹੁੰਦੀ ਹੈ, ਸੌਰੀ ਮੈਂ ਤੁਹਾਨੂੰ, ਜਾਂ ਜਿਹੜੀ ਸਭ ਤੋਂ ਔਖੀ ਡਿਊਟੀ ਹੁੰਦੀ ਹੈ ਜਿਹੜੀ, ਉਹ ਹੁੰਦੀ ਹੈ ਜਿਵੇਂ ਸਟੇਜ ਤੇ।
ਉਹ ਸਾਡੇ ਨਾ, ਹਾਂਜੀ,
ਸਟੇਜ 'ਤੇ ਇਹ ਹੁੰਦਾ ਹੈ ਵੀ ਲੀਡਰਾਂ ਨੇ ਤੇ ਜਿਹੜੀ ਲਿਸਟ ਦਿੱਤੀ ਹੁੰਦੀ ਹੈ, ਉਹ ਮੰਨ ਲਓ ਦਿੰਦੇ ਆ ਪਹਿਲਾਂ ਬੜੀ ਛਾਂਟ ਛੂੰਟ ਕੇ 20-25 ਬੰਦਿਆਂ ਦੀ, ਫਿਰ ਲਿਸਟ 'ਚ ਫਿਰ ਉਦੋਂ ਬਾਅਦ ਉਹਨਾਂ ਦਾ ਉੱਥੇ ਦੌਰ ਹੋ ਜਾਂਦਾ।
ਉਹ ਫਿਰ ਹੱਜਣਾ ਖਾਣਾ ਹੀ ਵੀ ਮੈਂ ਸਟੇਜ ਤੇ ਜਾਣਾ।
ਮਤਲਬ ਇੱਕ ਵਾਰੀ ਤਾਂ ਇਹ ਹੁੰਦਾ ਵੀ ਜਿਹੜੇ ਡੀਐਸਪੀ ਦੀ ਜਾਂ ਐਸਐਚਓ ਦੀ ਸਟੇਜ 'ਤੇ ਡਿਊਟੀ ਲੱਗ ਗਈ ਤੇ ਉਹਦੀ ਰੈਲੀ ਤੋਂ ਬਾਅਦ ਜਾਂ ਇਹ ਫੰਕਸ਼ਨ ਤੋਂ ਬਾਅਦ ਉਹਦੀ ਬਦਲੀ ਤਾਂ 100% ਹੈ। ਜਿਹੜੇ ਫੀਲੇ ਹੁੰਦੇ ਆ ਨਾ ਲੀਡਰਾਂ ਦੇ, ਓਏ ਹੋਏ, ਉਹ ਜਿੰਨਾ ਤੰਗ ਉਹ ਕਰਦੇ ਆ ਹਨਾ।
ਝਾੜ ਚੰਬ ਹੋਣੀ ਆ। ਹੂੰ ਹੂੰ
ਇੱਕ ਹਾਂ,
ਤੁਸੀਂ ਦੇਖਿਆ ਜਿਹੜਾ ਮੇਨ ਲੀਡਰ ਹੈਗਾ ਉਹ ਬੰਦਾ ਸਮਝਦਾ ਹੁੰਦਾ ਗੱਲਬਾਤ ਸਾਰੀ, ਹੈ ਨਾ, ਪਰ ਜਿਹੜੇ ਅੱਗੇ ਤੁਹਾਡੇ ਜਿਹੜੀ ਤੁਸੀਂ ਕਹਿੰਦੇ ਫੀਲੇ, ਤੁਸੀਂ ਸ਼ਬਦ ਯੂਜ਼ ਕੀਤਾ, ਉਹ ਬੰਦੇ ਜ਼ਿਆਦਾ ਖਤਰਨਾਕ ਹੁੰਦੇ, ਉਹ ਜ਼ਿਆਦਾ ਤੰਗ ਕਰਦੇ, ਉਹ ਸਾਹਮਣੇ ਜ਼ਿਆਦਾ ਔਖੇ ਹੁੰਦੇ।
ਹਾਂਜੀ, ਹਾਂ, ਹਾਂਜੀ, ਹਾਂਜੀ। ਅੱਛਾ, ਜਾਂ ਜਿਹੜੇ ਆਪਣੇ ਨਾਲ ਮੁਲਾਜ਼ਮ ਹੁੰਦੇ ਆ, ਆਪਾਂ ਜੇ ਜਿਹੜੇ ਫਿਰ ਵੀ ਕਿਤੇ ਜ਼ਿੰਮੇਵਾਰ ਪੋਸਟ 'ਤੇ ਹੁੰਦੇ ਆ ਨਾ, ਉਹ ਸ਼ਬਦਾਂ ਨੂੰ ਵਰਤਦੇ ਆ ਸੰਭਲ ਕੇ ਜੇ, ਤੇ ਜਦੋਂ ਉਹ ਆਪਣੇ ਨਾਲ ਬਹਿਸ ਕਰ ਰਹੇ ਹੁੰਦੇ ਆ ਤੇ ਆਪਣੇ ਨਾਲ ਗਨਮੈਨ ਆ ਜਾਂ ਦੂਜੇ, ਉਹਨਾਂ ਨੂੰ ਗੁੱਸਾ ਆ ਜਾਂਦਾ, ਉਹ ਇੱਕ ਅੱਧਾ ਇਹੋ ਜਿਹੀ ਗੱਲ ਕਰ ਦਿੰਦੇ ਵਿੱਚੋਂ ਉਹ।
ਹੂੰ ਉਦੋਂ ਮੈਨੂੰ ਇੱਕ ਗੱਲ ਯਾਦ ਆ ਗਈ। ਇੱਕ ਵਾਰੀ ਕੀ ਹੋਇਆ, ਮੈਂ SHO ਸੀਗਾ, ਇੰਸਪੈਕਟਰ ਸੀ ਉੱਥੇ ਕੋਤਵਾਲੀ ਸੰਗਰੂਰ।
ਅੱਛਾ।
ਉਹ ਕੋਈ DC office ਨੇ ਕੋਈ ਪੋਸਟਾਂ ਕੱਢੀਆਂ ਸੀਗੀਆਂ ਤੇ ਉਹਨਾਂ ਦੀ ਇੰਟਰਵਿਊ ਸੀਗੀ, ਤੇ ਇੰਟਰਵਿਊ ਕਿਸੇ ਨੇ ਕੋਈ ਰਿਟ ਪਾਈ ਹੋਈ ਸੀ ਆਲਰੇਡੀ।
ਅੱਛਾ। ਹਾਂਜੀ,
ਇੰਟਰਵਿਊ ਦੀ ਨੈਕਸਟ ਡੇਟ ਸੀਗੀ, ਨੈਕਸਟ ਡੇ ਸੀ ਇੰਟਰਵਿਊ ਹੋਣੀ ਸੀਗੀ। ਤਾਂ ਰਾਤੋਂ ਰਾਤ ਨੂੰ 11 ਵਜੇ ਫੈਕਸ ਆ ਗਈ ਉਸ ਵੇਲੇ ਕਿ ਜੀ ਉਹ ਇੰਟਰਵਿਊ ਕੈਂਸਲ ਆ, ਹਾਈ ਕੋਰਟ ਨੇ ਰੋਕ ਲਾਤੀ।
ਹਾਂਜੀ।
ਤਾਂ ਉਹ ਹੈਂਡੀਕੈਪ ਜਿਹੜੇ ਕੈਂਡੀਡੇਟ ਸੀ ਉਹਨਾਂ ਦੀ ਸੀਗੀ ਉਹ, ਤੇ ਉਹ ਹੈਂਡੀਕੈਪ ਵਿਚਾਰੇ 100-150 ਬੰਦਾ ਉੱਥੇ ਆਇਆ ਸੀ ਇੰਟਰਵਿਊ ਵਾਸਤੇ।
ਅੱਛਾ ਜੀ। ਹਾਂਜੀ,
ਤੇ ਉਹ ਜਦੋਂ ਇੰਟਰਵਿਊ ਨਾ ਹੋਈ ਤੇ ਉਹ ਨੈਚੁਰਲੀ ਤੈਸ਼ 'ਚ ਆ ਗਏ। ਹਰ ਬੰਦੇ ਨੂੰ ਆਸ ਹੁੰਦੀ ਹੈ ਵੀ ਨੌਕਰੀ ਮਿਲੂਗੀ, ਇੰਟਰਵਿਊ ਦੇਵਾਂਗੇ।
ਹਾਂਜੀ,
ਤਾਂ ਉਹਨਾਂ ਨੇ DC residence ਦੇ ਬਾਹਰ ਧਰਨਾ ਲਾ ਲਿਆ।
ਹਾਂਜੀ,
ਤੇ ਉਦੋਂ SR Laddar ਹੁੰਦਾ ਸੀ ਸ਼ਾਇਦ DC।
ਹਾਂਜੀ,
ਤੇ ਮੈਂ ਉਹਨਾਂ ਨੂੰ ਗੱਲਬਾਤ ਸੁਣੀ, ਮੈਂ SHO ਸੀ, ਮੌਕੇ 'ਤੇ ਚਲਾ ਗਿਆ ਤੇ ਮੈਂ DC ਸਾਹਿਬ ਨੇ ਮੈਨੂੰ ਅੰਦਰ ਬੁਲਾ ਲਿਆ ਤੇ ਉਹ ਕਹਿੰਦੇ ਵੀ ਆਹ ਫੈਕਸ ਆਈ ਹੈ, ਉਹਨਾਂ ਨੂੰ ਦਿਖਾ ਦੇ, ਤੇ ਇਸ ਕਰਕੇ ਵੀ ਇੰਟਰਵਿਊ ਨਹੀਂ ਹੋ ਸਕਦੀ, ਰਾਤ ਵੀ ਤੁਹਾਨੂੰ ਦੱਸਣ ਦਾ ਟਾਈਮ ਨਹੀਂ ਮਿਲਿਆ, ਰਾਤੀ ਫੈਕਸ ਆਈ ਹੈ।
ਹਾਂਜੀ, ਹੂੰ,
ਚਲੋ ਮੈਂ ਬਾਹਰ ਆ ਕੇ ਉਹਨੂੰ ਉਹ ਫੈਕਸ ਲਿਆਂਦੀ ਮੈਂ, ਤੇ ਉਹ ਫੇਰ ਵੀ ਨਾ ਹਟੇ। ਫਿਰ ਜੇ ਹੁੰਦਾ ਗੁੱਸਾ ਹੁੰਦਾ ਬੰਦੇ ਨੂੰ ਵੀ ਸਾਨੂੰ ਦੱਸਿਆ ਨਹੀਂ ਜੀ, ਅਸੀਂ ਇੰਨੀ ਦੂਰੋਂ ਆਏ ਹਾਂ। ਤਾਂ ਉਹ ਇੱਕ ਮੇਰਾ ਗਨਮੈਨ ਸੀਗਾ, ਉਹ ਜ਼ੁਬਾਨ ਦੀ ਗੱਲ ਜਿਵੇਂ ਤੁਸੀਂ ਕਹਿੰਦੇ ਹੋ, ਤੇ ਉਹ ਕਹਿੰਦਾ ਜੀ ਹੁਣ ਤੁਹਾਨੂੰ ਦਿਖਾ ਤਾਂ ਦਿੱਤੀ ਫੈਕਸ ਵੀ ਆਹ ਤੁਹਾਡੇ ਸਾਹਮਣੇ ਆ, ਡੀਸੀ ਸਾਹਿਬ ਨੇ ਦੱਸਤਾ ਤੁਹਾਨੂੰ, ਹੁਣ ਜਾਓ ਕਰੋ ਕਰੀ ਆਪਦਾ।
ਹਾਂਜੀ, ਹਾਂਜੀ ਹਾਂਜੀ
ਕਹਿੰਦਾ ਫਿਰ ਹੁਣ ਐਂ ਫਿਰ ਜਦੋਂ ਡਾਂਗਾਂ ਪੈਣੀਆਂ ਸ਼ੁਰੂ ਹੋ ਗਈਆਂ ਨਾ ਵੀ ਤੁਸੀਂ ਲੂਲੇ ਲੰਗੜੇ ਹੋ, ਤਾਂ ਤੁਹਾਡੇ ਤੋਂ ਭੱਜਿਆ ਵੀ ਨਹੀਂ ਜਾਣਾ।
ਹਾਂ।
ਓ ਮਾਈ ਗॉड, ਉਹ ਜਿਹਦਾ ਉਹਨੇ ਆਹ ਲਫ਼ਜ਼ ਕਿਹਾ, ਮਤਲਬ ਇਹ ਵੈਸੇ ਡੈਰੋਗੇਟਰੀ ਲਫ਼ਜ਼ ਆ ਹਨਾ, ਹਾਂ, ਕਿਸੇ ਦਾ ਮਜ਼ਾਕ ਉਡਾਉਣ ਵਾਲੀ ਗੱਲ ਹੈ।
ਅੱਛਾ, ਹਾਂ, ਇਹ ਗੰਦਾ ਡੈਰੋਗੇਟਰੀ ਹੈ, ਗੰਦਾ ਲਫ਼ਜ਼ ਹੈ ਮਜ਼ਾਕ ਨਾਲ, ਹੈ ਨਾ।
ਓ ਮਾਈ, ਉਹ ਭਾਈ ਧਰਨਾ ਉਧਰ ਤੋਂ ਹਟਿਆ ਤੇ ਮੇਰੇ ਦਫ਼ਤਰ ਅੱਗੇ ਲੱਗ ਗਿਆ ਆ ਕੇ, ਉਹ ਸਾਰੇ ਉਵੇਂ ਬਣੇ ਬਣਾਏ ਮੇਰੇ ਦਫ਼ਤਰ ਅੱਗੇ।
ਇਹ ਇਹੋ ਜਿਹੇ ਇਹ
ਉਹਨੂੰ ਫਿਰ ਉਹਨੂੰ ਸਸਪੈਂਡ ਕਰਨਾ ਪਿਆ ਇਸ ਲਫ਼ਜ਼ ਕਰਕੇ, ਤਾਂ ਕਿਤੇ ਜਾ ਕੇ ਉਹ ਧਰਨਾ ਚੱਕਿਆ ਗਿਆ।
ਹਾਂ, ਇਹੋ ਜਿਹੜੇ ਜ਼ਬਾਨ ਦੇ ਆ ਨਾ, ਆਪਾਂ ਕਹਿੰਦੇ ਵੀ ਜ਼ਬਾਨ ਦਾ ਰਸ ਚੋਂਦਾ ਜਾਂਦਾ, ਇਹੋ ਜਿਹੇ ਬਹੁਤ ਜ਼ਬਾਨ ਦੇ ਰਸ ਚੋਂਦੇ ਆਪਾਂ ਦੂਜੇ ਦਫ਼ਤਰਾਂ ਚੋਂ ਆਪਦੇ ਲੈ ਆਉਂਦੇ ਆ।
ਹੂੰ।
ਬਹੁਤ ਤੁਸੀਂ ਕੋਈ ਦੇਖ ਲਓ, ਪੁਲਿਸ ਦੀ ਡਿਊਟੀ ਹੁੰਦੀ ਹੈ, ਖੁਸ਼ੀ ਦੀ ਡਿਊਟੀ ਹੈ, ਦੀਵਾਲੀ ਆ ਗਈ, ਤਿਉਹਾਰ ਆ ਗਿਆ, ਲੋਕਾਂ ਨੂੰ ਖੁਸ਼ੀ ਹੁੰਦੀ ਹੈ ਦੀਵਾਲੀ ਆ ਗਈ, ਆਪਣੇ ਨਾਲ ਦੀ ਨਾਲ ਟੈਨਸ਼ਨ ਹੁੰਦੀ ਵੀ ਸੁੱਖ ਸ਼ਾਂਤੀ ਨਾਲ ਲੰਘ ਜੇ, ਕਿਤੇ ਪਟਾਕਿਆਂ ਵਾਲੀ ਦੁਕਾਨ ਨੂੰ ਅੱਗ ਨਾ ਲੱਗ ਜੇ, ਕਿਤੇ ਆਹ ਨਾ ਹੋ ਜੇ।
ਹਾਂ <laughs>
ਕਿਤੇ ਰਾਵਣ ਦੇ ਬਹੁਤ ਇਹੋ ਜਿਹੇ ਕਿਸੇ ਇੱਕ ਵਾਰੀ ਦੁਸਹਿਰੇ ਵੇਲੇ ਤੇ ਰਾਵਣ ਨੂੰ ਜਦੋਂ ਅੱਗ ਲਾਈ ਤੇ ਰਾਵਣ ਵੱਡਾ ਸੀ ਤੇ ਘੇਰਾ ਛੋਟਾ ਸੀ, ਉਹ ਰਾਵਣ ਨੂੰ ਅੱਗ ਲੱਗਦੀ ਲੱਗਦੀ ਸੜਦਾ ਰਾਵਣ ਆ ਕੇ ਪਬਲਿਕ ਤੇ ਆ ਕੇ ਡਿੱਗ ਪਿਆ।
ਹਾਂ। ਅੱਛਾ ਅੱਛਾ।
ਅੱਛਾ, ਧਿਆਨ ਆਪਣਾ ਤਾਂ ਰਾਵਣ ਜਿਹੜੇ ਬੈਠੇ ਹੁੰਦੇ ਆ ਵੀ ਇੱਥੇ ਘਟਨਾ ਕੋਈ ਵਾਪਰਦੀ ਹੈ ਨਾ, ਉਹਦੇ ਵੱਲ ਹੁੰਦਾ।
ਹਾਂ ਹਾਂ।
ਜਿਹੜੇ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ, ਉਹ ਵਿੱਚ ਟੈਨਸ਼ਨ ਵੀ ਹੁੰਦੀ ਹੈ। ਤਿਉਹਾਰ ਹੋਇਆ ਆ, ਹੁਣ ਮੰਡੀਆਂ ਦੀ ਖਰੀਦ ਚੱਲ ਰਹੀ ਹੈ, ਝੋਨਾ ਨਹੀਂ ਚੱਕਿਆ ਜਾ ਰਿਹਾ, ਪੁਲਿਸ ਦੀ ਟੈਨਸ਼ਨ।
ਹੂੰ ਹੂੰ ਹੂੰ, ਪੁਲਿਸ ਦੀ ਟੈਨਸ਼ਨ ਆ।
ਜੇ ਕਿਤੇ ਕਿਸੇ ਹੋਰ ਦੀ ਪ੍ਰੋਬਲਮ ਹੈ, ਸ਼ੈਲਰਾਂ ਦੀ ਹੜਤਾਲ ਹੋ ਗਈ, ਪੁਲਿਸ ਦੀ ਟੈਨਸ਼ਨ। ਐਕਚੁਅਲੀ ਟੈਨਸ਼ਨਾਂ ਤਾਂ ਦੂਜੇ ਮਹਿਕਮਿਆਂ ਦੀਆਂ ਜਿਹੜੀਆਂ ਆਪਣੇ ਗਾਲਾਂ ਪੈਂਦੀਆਂ।
ਤੁਹਾਨੂੰ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਲਫ਼ਜ਼ਾਂ ਦੀ, ਇੱਕ ਤੁਹਾਨੂੰ ਗੱਲ ਸੁਣਾਉਣਾ, ਜਿਵੇਂ ਪੁਲਿਸ ਦੇ ਗੱਲ ਕਿਵੇਂ ਪੈਂਦੀ ਹੈ, ਹਰ ਗੱਲ ਵਰਸਸ ਪੁਲਿਸ ਕਿਵੇਂ ਹੋ ਜਾਂਦੀ ਹੈ।
ਹਾਂ ਹਾਂਜੀ।
ਸਾਡੇ ਇੱਕ ਦੋਸਤ ਹੈ, ਉਹਨੇ ਗੱਲ ਸੁਣਾਈ, ਕਹਿੰਦਾ ਸਾਡੇ ਨਾਲ ਇੱਕ ਮੁੰਡਾ ਹੁੰਦਾ ਸੀਗਾ, ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀ।
ਅੱਛਾ। ਹਾਂਜੀ।
ਕਹਿੰਦਾ ਮੁੰਡਾ ਬੜਾ ਸ਼ੌਕੀਨ ਸੀਗਾ, ਚੰਗਾ ਸੀ ਘਰੋਂ, ਪਰ ਵੈਸੇ ਸੋਚ ਦਾ ਮਾੜਾ ਸੀਗਾ, ਕਮੀਨਾ ਸੀਗਾ ਅਸਲੀ, ਹੈ ਨਾ।
ਅੱਛਾ।
ਕਹਿੰਦਾ ਉਹਦੀ ਉਹਨੇ ਵੀ ਜਦੋਂ ਕਦੇ ਅਸੀਂ ਜਾਣਾ ਕੰਟੀਨ 'ਚ, ਹੈ ਨਾ, ਕੰਟੀਨ 'ਚ ਕਹਿੰਦਾ ਜਦੋਂ ਕੋਈ ਖਾਣ ਪੀਣ ਜਾਣਾ ਜਦੋਂ ਪੈਸੇ ਦੇਣ ਦੀ, ਬਿੱਲ ਦੇਣ ਦੀ ਵਾਰੀ ਆਈ, ਜਾਂ ਤਾਂ ਉਹਨੇ ਕੰਨ ਨੂੰ ਫੋਨ ਲਾ ਕੇ ਉਹੀ ਪਾਸੇ ਨੂੰ ਨਿਕਲ ਜਾਣਾ ਗੱਲਾਂ ਕਰਦੇ ਕਰਦੇ, ਹਨਾ, ਜਾਂ ਉਹਨੇ
ਜਿਹੜਾ ਹਾਂ ਹਾਂ ਹਾਂ। ਅੱਛਾ, ਇਹੋ ਸਰ ਇਹੋ ਜਿਹੇ ਕਰੈਕਟਰ ਬਹੁਤ ਹੁੰਦੇ ਆ ਜਿਹੜੇ ਜਦੋਂ ਬਿੱਲ ਦੇਣਾ ਹੋਵੇ ਹੈ ਨਾ, ਉਹਨਾਂ ਨੂੰ ਕੋਈ ਫੋਨ ਆ ਜਾਂਦਾ ਜਾਂ ਵਾਸ਼ਰੂਮ ਵੀ ਜਾਣਾ।
ਹਾਂਜੀ ਹਾਂ ਹਾਂ ਵਾਸ਼ਰੂਮ ਜਾਣਾ, ਹਾਂ, ਜਾਂ ਫਿਰ ਜਾਂ ਉਹਨੇ ਕਹਿਣਾ ਮੈਂ ਤਾਂ ਵਾਲਟ ਹੀ ਭੁੱਲ ਆਇਆ ਯਾਰ ਆਪਣਾ, ਬਟੂਆ ਹੀ ਭੁੱਲ ਆਇਆ, ਹੈ ਨਾ।
ਹਾਂ ਹਾਂਜੀ।
ਅਤੇ ਉਹਨੇ ਜਦੋਂ ਉਹਨੂੰ ਫੋਨ ਆਉਣਾ ਤਾਂ ਉਹਨੇ ਟੋਨ ਲਾਈ ਹੁੰਦੀ ਸੀ, ਉਦੋਂ ਗਾਣਾ ਚੱਲਿਆ ਸੀ, ਖੁੱਲ੍ਹੇ ਖਾਤੇ ਰੱਖੇ ਯਾਰੀਆਂ ਪੁਗਾਉਣ ਨੂੰ।
ਹਾਂ
ਕਹਿੰਦੇ ਇੱਕ ਦਿਨ ਉਹ ਬੱਸ 'ਚ ਬੈਠਾ, ਹੈ ਨਾ, ਬੱਸ 'ਚ ਬੈਠਾ ਜਾਵੇ ਅਤੇ ਟਿਕਟ ਨਹੀਂ ਲੈਂਦਾ ਸੀ ਮਾਂ ਦਾ ਪੁੱਤ ਉਹ, ਅਤੇ ਅੱਗੋਂ ਦੀ ਚੈੱਕਰ ਚੜ੍ਹ ਗਿਆ।
ਵੈਰੀ ਗੁੱਡ। ਹਾਂ।
ਚੈੱਕਰ ਵੀ ਪੂਰਾ ਕਹਿੰਦੇ ਵੀ ਖੜ ਦਿਮਾਗ ਬੰਦਾ ਸੀਗਾ।
ਹੂੰ।
ਉਹ ਚੈਕਿੰਗ ਕਰਦਾ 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 ਅਤੇ ਉਹਨੇ ਉਹਨੂੰ, ਜਦੋਂ ਬੰਦੇ ਕੋਲ ਟਿਕਟ ਨਾ ਹੋਵੇ ਨਾ, ਬਹੁਤੇ ਬੰਦੇ ਦੇਖਿਓ ਸੌਣ ਦਾ ਨਾਟਕ ਜਿਹਾ ਕਰਦੇ ਹੁੰਦੇ ਨੇ, ਉਹ ਵੀ ਸੌਣ ਜੇ ਲੱਗ ਗਿਆ ਐਂ ਕਰਕੇ।
ਹਾਂ। ਹਾਂਜੀ।
ਉਹਨੇ ਚੈੱਕਰ ਨੇ ਇੱਕ ਦੋ ਵਾਰੀ ਕਿਹਾ ਵੀ ਬਾਈ ਜੀ ਟਿਕਟ ਦਿਖਾਓ, ਅਤੇ ਉਹ ਹੋਵੇ ਤਾਂ ਦਿਖਾਵੇ ਟਿਕਟ ਉਹ।
ਹਾਂ। ਹਾਂਜੀ।
ਤਾਂ ਉਦੋਂ ਬਾਅਦ ਜਦੋਂ ਸਾਰੀਆਂ ਟਿਕਟਾਂ ਚੈੱਕ ਕਰ ਲਈਆਂ, ਦੁਬਾਰਾ ਫੇਰ ਆ ਗਿਆ, ਉਹਨੇ ਹੁੱਜ ਮਾਰੀ ਉਹਦੇ ਉਠਾ ਕੇ ਵੀ ਉੱਠ ਬਈ ਕਾਕਾ ਟਿਕਟ ਦਿਖਾ।
ਹਾਂਜੀ। ਹਾਂਜੀ।
ਉਹ ਐਂ ਉੱਠ ਗਿਆ ਅਤੇ ਕਹਿੰਦਾ ਲੈ ਇਹ ਕੋਈ ਤਰੀਕਾ ਉਠਾਉਣ ਦਾ ਤੈਨੂੰ, ਹੈਂ?
ਹੂੰ।
ਤੇ ਕਹਿੰਦਾ ਕਾਕਾ ਜੀ ਟਿਕਟ ਦਿਖਾਓ। ਕਹਿੰਦਾ ਮੈਨੂੰ ਕੀ ਪਤਾ ਤੂੰ ਚੈੱਕ ਕਰਾਂ, ਤੂੰ ਪਹਿਲਾਂ I card ਦਿਖਾ ਆਪਦਾ।
ਅੱਛਾ।
ਉਹ ਕਹਿੰਦਾ ਵੀ I card ਮੇਰਾ ਕੋਈ ਸੀਨੀਅਰ ਅਫਸਰ ਦੇਖ ਲੂਗਾ, ਤੂੰ ਪਹਿਲਾਂ ਟਿਕਟ ਦਿਖਾ।
ਹਾਂਜੀ।
ਤੂੰ ਤੂੰ ਮੈਂ ਮੈਂ ਹੋ ਗਈ। ਕਹਿੰਦਾ ਟਿਕਟ ਹੈਗੀ ਹੈ ਮੇਰੇ ਕੋਲੇ, ਪਰ ਮੈਂ ਦਿਖਾਉਣੀ ਨਹੀਂ, ਮੈਂ ਸਟੈਂਡ ਲੈ ਲਿਆ ਹੈ ਨਾ, ਐਵੇਂ ਜਾਣ ਕੇ।
ਅੱਛਾ ਜੀ। ਅੱਛਾ। ਹਾਂਜੀ।
ਉਹ ਕੀ ਹੋਇਆ ਫਿਰ ਉਹਨੇ ਡਰਾਈਵਰ ਨੂੰ ਕਿਹਾ ਤੇ ਗੱਡੀ ਉਹਨੇ ਨੇੜੇ ਇੱਕ ਸੜਕ 'ਤੇ ਮੇਨ ਰੋਡ 'ਤੇ ਚੌਂਕੀ ਸੀਗੀ, ਉਹਨੇ ਗੱਡੀ ਚੌਂਕੀ 'ਚ ਲਾ ਲਈ।
ਹਾਂਜੀ। ਅੱਛਾ ਜੀ।
ਚੌਂਕੀ 'ਚ ਲਾ ਕੇ ਤੇ ਜੀ ਉਹ ਅੰਦਰ ਚਲੇ ਗਏ।
ਹੂੰ।
ਤੇ ਚੌਂਕੀ ਇੰਚਾਰਜ ਕਿਤੇ ਕੋਈ ਚਲਾਨ ਚਲੂਨ ਚੈੱਕ ਕਰਾਉਣ ਚੱਲਿਆ ਸੀਗਾ, ਉਹਦੇ ਉਹ ਕਾਹਲੀ ਸੀਗਾ, ਚਲੋ ਉਹਨੇ ਗੱਲ ਸੁਣਨੀ ਪਈ ਉਹਨੂੰ।
ਅੱਛਾ।
ਜਦੋਂ ਗੱਡੀ ਲੱਗ ਗਈ ਅੰਦਰ ਤਾਂ ਉਹ ਸਾਰੀ ਗੱਲ ਸੁਣੀ ਥਾਣੇਦਾਰ ਨੇ, ਤੇ ਉਹ ਕਹਿੰਦਾ ਵੀ ਕਾਕਾ ਜੀ ਟਿਕਟ ਦਿਖਾਓ।
ਹਾਂ। ਹਾਂਜੀ।
ਉਹ ਕਹਿੰਦਾ ਜੀ ਮੈਂ ਫਿਰ ਉਹ ਸਮਝ ਗਿਆ ਵੀ ਮੈਂ ਫਸ ਗਿਆ।
ਹਾਂ।
ਕਹਿੰਦੇ ਐਂ ਨੂੰ ਐਂ ਕਹੋ ਵੀ 10 ਗੁਣਾ ਜੁਰਮਾਨਾ ਲਾ ਦੇ ਮੈਨੂੰ, ਜਿਹੜਾ ਬਣਦਾ ਮੈਂ ਦੇ ਦਿੰਦਾ, ਤੇ ਟਿਕਟ ਨਹੀਂ ਦਿਖਾਉਣਾ ਮੇਰੀ ਸਟੈਂਡ। ਤੇ ਉਹ ਚੈੱਕਰ ਵੀ ਕਹਿੰਦਾ ਜੀ ਇਹ ਐਵੇਂ ਬੇਵਕੂਫ ਬਣਾਉਂਦਾ, ਕਹਿੰਦਾ ਟਿਕਟ ਹੈ ਹੀ ਨਹੀਂ, ਤਲਾਸ਼ੀ ਲਓ ਇਹਦੀ, ਹੈ ਨਾ।
ਹਾਂਜੀ। ਹਾਂਜੀ।
ਉਹ ਇੰਨੀ ਗੱਲ ਕਰਦੇ ਕਰਦੇ ਜੀ ਉਹ ਥਾਣੇਦਾਰ ਵੀ ਕਹਿੰਦਾ ਵੀ ਯਾਰ ਤੂੰ 10 ਗੁਣਾ ਕਿਰਾਇਆ ਲੈ ਕੇ ਪਾਸੇ ਕਰ ਯਾਰ, ਮੈਂ ਵੀ ਕਾਹਲੀ 'ਚ ਆਂ, ਮੈਂ ਜਾਣਾ, ਮੈਂ ਆਹ ਕਰਨਾ ਉਹ ਕਰਨਾ। ਉਹਦੇ ਮੂੰਹ 'ਚੋਂ ਸਾਲਾ ਨਿਕਲ ਗਿਆ, ਹੈ ਨਾ, ਚੈੱਕਰ ਨੂੰ।
ਹਾਂ। ਅੱਛਾ। ਅੱਛਾ।
ਉਹ ਕਹਿੰਦਾ ਯਾਰ ਤੂੰ ਕਹਿੰਦਾ ਤੂੰ ਅਜੇ ਤੂੰ ਅਫਸਰ ਹੈ, ਅਸੀਂ ਵੀ ਅਫਸਰ ਹਾਂ, ਤੂੰ ਸਾਲਾ ਕਿਵੇਂ ਕਿਹਾ?
ਹਾਂ।
ਤੇ ਉਹਨੇ ਜੀ punjab police ਮੁਰਦਾਬਾਦ ਨਾਅਰੇ ਲਾਉਣੇ ਸ਼ੁਰੂ ਕਰਤੇ, ਚਾਰ ਬੱਸਾਂ ਟੇਢੀਆਂ ਕਰਕੇ ਤੇ ਜਾਮ ਲੱਗ ਗਿਆ ਉੱਥੇ, ਮੇਨ ਰੋਡ ਸੀਗੀ ਜੀ, ਮਿੰਟੋ ਮਿੰਟੀ ਰੌਲਾ ਪੈ ਗਿਆ।
ਹਾਂਜੀ। ਹਾਂ।
ਐਨੀ ਦੇਰ ਨੂੰ ਜਦੋਂ ਪਤਾ ਲੱਗਿਆ ਵੀ ਜਾਮ ਲੱਗ ਗਿਆ ਤੇ ਡੀਐਸਪੀ ਸਾਹਿਬ ਆ ਗਏ ਮੌਕੇ 'ਤੇ।
ਹਾਂਜੀ। ਹਾਂਜੀ।
ਡੀਐਸਪੀ ਸਾਹਿਬ ਨੇ ਬੁਲਾਇਆ, ਪੁੱਛਿਆ ਵੀ ਕੀ ਗੱਲ ਹੈ। ਉਹ ਕਹਿੰਦੇ ਜੀ ਆਹ ਦੇਖੋ ਜੀ ਤੁਹਾਡੇ ਅਸੀਂ ਤਾਂ ਮਤਲਬ ਬੇ-ਟਿਕਟ ਵਾਲਾ ਬੰਦਾ ਸੀਗਾ, ਲਿਆਂਦਾ ਸੀਗਾ, ਤੇ ਥਾਣੇਦਾਰ ਸਾਹਿਬ ਸਾਨੂੰ ਹੀ ਗਾਲਾਂ ਕੱਢੀ ਜਾਂਦੇ ਆ।
ਹਾਂਜੀ।
ਤੇ ਉਹ ਡੀਐਸਪੀ ਨੇ ਗੱਲ ਸੁਣੀ, ਕਹਿੰਦਾ ਚਲੋ ਕੋਈ ਨਹੀਂ, ਕਹਿੰਦਾ ਬੁਲਾਓ ਕਿੱਥੇ ਆ ਬੰਦਾ ਮੁੰਡਾ।
ਹਾਂਜੀ। ਹਾਂਜੀ।
ਉਹ ਕੀ ਹੋਇਆ, ਜਦੋਂ ਜਦੋਂ ਉਹਨਾਂ ਦਾ ਆਪਸ ਰੌਲਾ ਪੈ ਗਿਆ ਰੋਡਵੇਜ ਦਾ ਤੇ ਪੁਲਿਸ ਦਾ, ਉਹ ਚੁੱਪ ਕਰਕੇ ਚੌਂਕੀ ਚੋਂ ਖਿਸਕ ਗਿਆ।
ਹਾਂ।
ਉਹ ਨਾ ਕਿਸੇ ਨੇ ਉਹਦਾ ਨਾਂ ਪੁੱਛਿਆ ਨਾ ਪਤਾ ਪੁੱਛਿਆ, ਤੇ ਉਹ ਬੰਦਾ ਇਹ ਉਹ ਗੱਲ ਉਹ ਬੰਦਾ ਹੀ ਆਪ ਹੀ ਸੁਣਾ ਰਿਹਾ ਕਮੀਨਾ ਯਾਰ ਜਿਹੜਾ ਹੈ ਨਾ, ਕਹਿੰਦਾ ਵੀ ਜਦੋਂ ਇਹ ਮੈਂ ਦੇਖਿਆ ਵੀ ਮੈਨੂੰ ਤਾਂ ਕਿਸੇ ਨੇ ਬੁਲਾਇਆ ਨਹੀਂ ਤੇ ਆਪਸ 'ਚ ਉਲਝ ਗਏ, ਤੇ ਕਹਿੰਦਾ ਮੈਂ ਆਰਾਮ ਨਾਲ ਹੌਲੀ ਜਿਹੀ ਖਿਸਕ ਕੇ ਇਹਨਾਂ ਨਾਲ ਕਾਲੇ ਸ਼ੀਸ਼ਿਆਂ ਵਾਲਾ ਰੈਸਟੋਰੈਂਟ ਸੀ, ਕਹਿੰਦਾ ਆਪਾਂ ਉੱਥੇ ਗਏ, ਇੱਕ ਬੀਅਰ ਮੰਗਾਈ ਤੇ ਨਾਲ ਉੱਥੇ ਬਹਿ ਕੇ ਆਰਾਮ ਨਾਲ ਪੀਣ ਲੱਗ ਗਏ, ਹਨਾ।
ਅੱਛਾ। ਹਾਂ।
ਇੰਨੀ ਦੇਰ ਨੂੰ ਫਿਰ ਕੀ ਹੋਇਆ ਜੀ, ਹੁਣ ਉਹ ਬੰਦਾ ਤਾਂ ਖਿਸਕ ਗਿਆ ਸੀਗਾ, ਤੇ ਹੁਣ ਡੀਐਸਪੀ ਸਾਹਿਬ ਕੋਲ ਇੱਕੋ ਹੀ ਆਪਸ਼ਨ ਸੀਗੀ ਵੀ ਚਲੋ ਜਿਹੜਾ ਥਾਣੇਦਾਰ ਆ ਮਾਫੀ ਮੰਗ ਲੇ, ਜਾਮ ਤਾਂ ਖੁਲਾਉਣਾ ਹੀ ਸੀਗਾ,
ਹਾਂਜੀ। ਬੱਸ ਤੇ ਚੜਾ ਕੇ ਜਿਹੜੇ ਆਮ ਮੰਗ ਇਹ ਹੁੰਦੀ ਸੀ ਵੀ ਪੁਲਿਸ ਅਫਸਰ ਉਹ ਤਾਂ ਨਾ।
ਜਾਮ ਤਾਂ ਖੁਲਾਉਣਾ ਹੀ ਸੀ। ਹਾਂ ਹਾਂਜੀ। ਤੇ ਉਹ ਜੀ ਭਾਈ ਕਹਿੰਦਾ ਜਦੋਂ ਸਹਿਮਤੀ ਹੋ ਗਈ ਚਲੋ ਵੀ ਮਾਫੀ ਮੰਗ ਲੈਂਦਾ, ਉਹਨੇ ਮਾਫੀ ਮੰਗ ਲਈ।
ਹੂੰ।
ਤੇ ਬਾਹਰ ਫਿਰ ਅਨਾਉਂਸਮੈਂਟ ਹੋਣ ਲੱਗੀ, ਕਹਿੰਦਾ ਮੈਂ ਉਦੋਂ ਬੀਅਰ ਪੀ ਰਿਹਾ ਸੀ ਜਦੋਂ ਕਹਿੰਦੇ ਵੀ ਚਲੋ ਦੋਸਤੋ ਹੰਕਾਰੀ ਥਾਣੇਦਾਰ ਨੇ ਮਾਫੀ ਮੰਗ ਲਈ ਹੈ, ਤੇ ਹੁਣ ਆਪਣਾ ਜਿਹੜਾ ਜਾਮ ਆਪਾਂ ਖੋਲ੍ਹਦੇ ਹਾਂ। ਵੀ ਕਿਸੇ ਦਾ ਉਹ ਕਹਿੰਦੇ ਰਾਹ 'ਚ ਪਿਆ ਤੀਰ ਵਾਲੀ ਗੱਲ ਹੋ ਗਈ ਵੀ ਉਹ ਕਿਸੇ ਦਾ ਰੌਲਾ ਕਿਸੇ ਨਾਲ ਤੇ ਪੁਲਿਸ ਨੇ ਵੈਸੇ ਹੀ ਵਿੱਚ ਵਿਚਾਲੇ।
ਆਪਦੀ ਛਾਤੀ 'ਚ ਮਰਵਾ ਲਿਆ।
ਹਾਂ।
ਦੋਸਤੋ, ਇਹ ਯਾਦਾਂ ਸਤਰੰਗੀਆਂ ਜਿਸ ਤਰ੍ਹਾਂ ਰੂਟੀਨ ਦੇ ਹੁੰਦੀਆਂ ਘਟਨਾਵਾਂ ਵਾਪਰਦੀਆਂ, ਉਹਨਾਂ ਨੂੰ ਜਿਵੇਂ ਨਜਿੱਠਦੇ ਆ, ਕਈ ਵਾਰੀ ਦੂਜੀਆਂ ਕਹਾਣੀਆਂ ਨੂੰ ਨਜਿੱਠਦੇ ਆਪਦੇ ਗਲ ਪਾ ਲੈਂਦੇ ਆ, ਕਈ ਵਾਰੀ ਸੀਰੀਅਸ ਸਿਚੁਏਸ਼ਨ ਹੁੰਦੀ ਹੈ, ਉਹ ਮਜ਼ਾਕ 'ਚ ਬਦਲ ਜਾਂਦੀ ਹੈ। ਤਾਂ ਆਫਟਰ ਆਲ ਪੁਲਿਸ ਦੇ ਮੁਲਾਜ਼ਮ ਅਫਸਰ ਵੀ ਹਿਊਮਨ ਬੀਇੰਗ ਨੇ, ਉਹਨਾਂ ਨੂੰ ਵੀ ਉਸ ਤਰ੍ਹਾਂ ਦੇ ਦੁੱਖ ਤਕਲੀਫਾਂ ਦਾ, ਮਖੌਲਾਂ ਦਾ ਸਾਹਮਣਾ ਕਰਨਾ ਪੈਂਦਾ। ਔਰ ਮੈਂ ਦੇਖਦਾ ਜਿਹੜੇ ਦਰਮਿਆਨੇ ਪੱਧਰ ਦੇ ਅਫਸਰ ਨੇ, ਜਿਵੇਂ SHO ਹੋਏ, DSP ਹੋਏ, SP ਹੋਏ, ਇਹਨਾਂ ਨੂੰ ਤਾਂ ਕਈ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰੀ ਜਿਹੜੇ ਸਾਡੇ ਨਾਲ ਮੁਲਾਜ਼ਮ ਹੈ, ਉਹ ਕਿਸੇ ਗੱਲ 'ਤੇ ਤੈਸ਼ ਖਾ ਜਾਂਦੇ ਆ, ਉਹਨਾਂ ਨੂੰ ਠੰਡਾ ਕਰਨਾ ਪੈਂਦਾ। ਮੈਂ ਤੁਹਾਨੂੰ ਇੱਕ ਘਟਨਾ ਦੱਸਦਾ। ਇੱਕ ਵਾਰੀ ਅਸੀਂ ਨਾਕਾ ਲਾਇਆ ਹੋਇਆ ਕਿਸੇ ਪੇਂਡੂ ਬੱਸ ਸਟੈਂਡ 'ਤੇ, ਅਤੇ ਉੱਥੇ ਕੋਈ ਕੁੜੀ ਖੜ੍ਹੀ, 35 ਕੁ ਸਾਲਾਂ ਦੀ ਲੇਡੀ ਸੀ, ਉਹਦੇ ਬੱਚਾ 5-6 ਸਾਲਾਂ ਦਾ, ਉਹਦੇ ਬੱਚਾ ਮਤਲਬ ਕੁਚਲ ਚੁੱਕਿਆ ਹੋਇਆ। ਉਹਨੇ ਗੱਲਾਂ ਕਰਦੀ ਕਰਦੀ ਨੇ ਨਾ, ਜਿਵੇਂ ਪੁਲਿਸ ਵਾਲਿਆਂ ਨੂੰ ਮਾਮੇ ਕਹਿ ਦਿੰਦੇ ਆ, ਕਹਿੰਦੀ ਇੱਧਰ ਆ ਜਾ, ਉੱਧਰ ਮਾਮੇ ਖੜ੍ਹੇ ਆ, ਦੇਖ ਤੇਰੇ ਮਾਮੇ ਖੜ੍ਹੇ ਆ। ਉਹਨੂੰ ਪਤਾ ਨਹੀਂ ਸੀ ਵੀ ਮਾਮੇ ਇਹਨੂੰ ਮਜ਼ਾਕ 'ਚ ਕਹਿੰਦੇ ਆ ਜਾਂ ਸੀਰੀਅਸ ਨੋਟ 'ਤੇ ਕਹਿੰਦੇ ਆ। ਤਾਂ ਸਾਡੇ ਇੱਕ ਹੋਮਗਾਰਡ ਦਾ ਜਵਾਨ ਬੜਾ ਔਖਾ ਆਇਆ, ਕਹਿੰਦਾ ਤੈਨੂੰ ਅਕਲ ਨਹੀਂ, ਜਿਵੇਂ ਨਹੀਂ ਉਹਨੇ ਰਿਐਕਟ ਜਿਹਾ ਕੀਤਾ, ਅਕਲ ਨਹੀਂ ਤੈਨੂੰ, ਤੇ ਮਾਮੇ ਤੈਨੂੰ ਨਹੀਂ ਪਤਾ। ਉਹ ਮੈਂ ਉਹਨੂੰ ਠੰਡਾ ਕੀਤਾ, ਮੈਂ ਕਿਹਾ ਸ਼ੁਕਰ ਕਰ ਜੇ ਪੰਜਾਬ ਦੀਆਂ ਧੀਆਂ ਆਪਾਂ ਨੂੰ ਭਰਾ ਸਮਝਦੀਆਂ ਤਾਂ ਆਪਣੇ ਵਾਸਤੇ ਮਾਣ ਦੀ ਗੱਲ ਹੈ, ਇਹ 'ਚ ਕੋਈ ਤੰਗੀ ਜਾਂ ਤਕਲੀਫ ਮੰਨਣ ਵਾਲੀ ਗੱਲ ਨਹੀਂ। ਉਹਨੂੰ ਬੜਾ ਔਖਾ, ਮਤਲਬ ਕਿਉਂਕਿ ਉਹ ਦੂਜੇ ਐਂਗਲ ਤੋਂ ਲੈ ਜਾਂਦਾ। ਸੋ ਕਈ ਘਟਨਾਵਾਂ ਨੂੰ ਮੋੜ ਦੇਣ ਲਈ ਕਿਸ ਤਰ੍ਹਾਂ ਦਾ ਕਿਤੇ ਮੌਕੇ 'ਤੇ ਕੀ ਕਹਿੰਦੇ ਆ, ਕੀ ਵਰਤਦੇ ਆ। ਪਰ ਮੈਂ ਹਮੇਸ਼ਾ ਸ਼ੁਕਰਗੁਜ਼ਾਰ ਹਾਂ ਸਾਡੇ ਪੁਲਿਸ ਮੁਲਾਜ਼ਮਾਂ ਦਾ, ਜਿਹੜੇ ਸਾਡੇ ਨਾਲ ਰਹੇ, ਕੰਮ ਕੀਤਾ, ਹਰੇਕ ਥਾਂ ਸਾਡੇ ਨਾਲ ਖੜ੍ਹੇ, ਹਮੇਸ਼ਾ ਉਹਨਾਂ ਦੇ ਵਧੀਆ ਲੱਗਿਆ। ਪਰ ਹੁਣ ਯਾਦਾਂ ਦੇ ਵਿੱਚ ਕਈ ਥਾਂ 'ਤੇ ਕੋਈ ਸ਼ਰਾਰਤ ਵਾਲੀ, ਕੋਈ ਕੌੜੇ, ਜਿਹੜੀ ਤੁਹਾਨੂੰ ਅਜੇ ਯਾਦ ਨਹੀਂ ਹੋਣੀ, ਸਾਡੇ ਅਜੇ ਯਾਦ ਹੈ, ਅਸੀਂ ਉਹ ਸਾਂਝਾ ਕਰਾਂਗੇ। ਜੇ ਕਿਸੇ ਦਾ ਨਾਂ 'ਤੇ ਆ ਜਾਵੇ ਤਾਂ ਗੁੱਸਾ ਨਾ ਕਰਿਓ। ਸੋ ਇਹ ਆਪਣੀਆਂ ਇਹ ਪੱਖ ਹੈ ਪੁਲਿਸ ਦਾ, ਇਹ ਪਬਲਿਕ ਸਾਹਮਣੇ ਆਉਣਾ ਚਾਹੀਦਾ ਹੈ। ਸਾਨੂੰ ਪੁਲਿਸ ਅਤੇ ਪਬਲਿਕ ਨੂੰ ਦੀ ਸਾਂਝ ਰਹਿਣੀ ਚਾਹੀਦੀ ਹੈ। ਸੋ ਧੰਨਵਾਦ, thank you ਤੁਹਾਡਾ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।